ਚੱਲ ਕਾਹਦਾ ਬੈਠਾ।
ਕਿਉਂ, ਕੀ ਹੋ ਗਿਆ?
ਅੱਜ ਦੀ ਕਿੱਟੀ ਤਾਂ ਆਪਣੀ ਵਧੀਆ ਹੋ ਗਈ ਪੂਰੀ ਹੈ। ਬਬਲੀ, ਤੇਰੀ ਮਿਲ ਗਏ ਤੈਨੂੰ ਪੈਸੇ ਸਾਰੇ?
ਹਾਂ ਦੀਦੀ, ਸਾਰੇ ਮਿਲ ਗਏ ਪੈਸੇ, ਪਰ ਆਪਣੀ ਕਿੱਟੀ ਵੀ ਲਾਸਟ ਸੀਗੀ ਤੇ ਹੁਣ ਅਗਲੇ ਮਹੀਨੇ ਤੋਂ ਆਪਾਂ ਸ਼ੁਰੂ ਹੋਰ ਨਵੀਂ ਕਰ ਲਾਂਗੇ।
ਕਿੱਟੀ ਬਾਰੇ ਆਪਾਂ ਦੇਖਾਂਗੇ, ਕਈ ਤਾਂ ਕਹਿੰਦੇ ਪਾਉਣੀ ਨਹੀਂ ਹੈਗੀ, ਆਪਾਂ ਉਹਨਾਂ ਨੂੰ ਵਿੱਚੋਂ ਕੱਢ ਦਾਂਗੇ ਜਿਹੜੇ ਕਹਿੰਦੇ ਨਹੀਂ ਪਾਉਣੀ, ਹਨਾ?
ਹਾਂ, ਚੱਲ ਕੋਈ ਨਹੀਂ।
ਆਪਾਂ ਹੋ ਜਾਣਾ ਤਾਂ ਉਹ ਵੀ 9-10 ਤਾਂ ਆਪਣੇ ਹੈਗੇ ਨੇ।
ਨਹੀਂ, ਫਿਰ ਵੀ ਆਪਣੇ ਕੋਲ 10 ਮੈਂਬਰ ਹੈਗੇ ਆ।
10 ਮੈਂਬਰ ਆਪਣੇ ਹੋ ਜਾਣੇ।
ਹਾਂ। ਕਿਰਨ, ਤੂੰ ਪਾਉਣੀ ਹੈ ਹੁਣ ਕਮੇਟੀ ਹੋਰ ਨਵੀਂ?
ਚਾਚੀ, ਪਾ ਲੂੰਗੀ ਜੀ, ਪਰ ਮੰਮੀ ਜਵਾਬ ਦੇ ਰਹੇ ਸੀਗੇ ਹੁਣ। ਦੇਖਦੀ ਆ ਫਿਰ, ਜੇ ਮੰਮੀ ਵੀ ਮੰਨੇ, ਨਹੀਂ ਮੈਂ ਤਾਂ ਪਾ ਹੀ ਲੈਣੀ ਆ। ਤੁਸੀਂ ਪਾਉਣੀ ਆ ਦੀਦੀ?
ਮੇਰਾ ਤਾਂ ਹੈ ਨਹੀਂ ਕੋਈ ਇਰਾਦਾ ਪਾਉਣ ਦਾ।
ਦੋ ਪੈਸੇ ਜੁੜ ਜਾਂਦੇ ਨੇ ਜੀ, ਪਾ ਲਓ ਤੁਸੀਂ ਵੀ।
ਪੈਸੇ ਤਾਂ ਜੁੜ ਜਾਂਦੇ ਨੇਗੇ, ਪਰ ਔਖੀ ਲੱਗਦੀ ਕਿਸ਼ਤ ਭਰਨੀ ਹਰ ਮਹੀਨੇ।
ਹੁਣ ਇਕੱਠੇ ਨਹੀਂ ਹੁੰਦੇ ਹੈਗੇ।
ਚੱਲ ਦੇਖ ਲੂੰਗੀ, ਟਾਈਮ ਤੇ ਦੇਖੂੰਗੀ ਹਜੇ ਤਾਂ ਮੈਂ। ਪਹਿਲਾਂ ਹੀ ਨਹੀਂ ਮੈਂ ਕੁਛ ਉਹ ਕਰਦੀ ਹੈਗੀ।
ਠੀਕ।
ਟਾਈਮ ਦੇਖੂੰਗੀ, ਅਗਲਾ ਮਹੀਨਾ ਪਿਆ, ਪਤਾ ਨਹੀਂ ਕੀ ਹੋਣਾ ਕੀ ਨਹੀਂ।
ਕੋਈ ਨਹੀਂ, ਜੇ ਇੱਕ ਪੁਰਾਣਾ ਨਿਕਲ ਜੂ, ਕੋਈ ਹੋਰ ਰਲ ਜਾਣਾ।
ਰਲ ਜਾਂਦਾ ਹੁੰਦਾ ਕੋਈ ਨਾਲ। ਪਲਵੀ ਦੀ ਮੰਮੀ ਕਹਿੰਦੀ ਮੈਂ ਪਾਉਣੀ, ਉਹਨੂੰ ਲੈ ਲਾਂਗੇ।
ਹਾਂ, ਪੱਲਵੀ ਦੀ ਮੰਮੀ ਹੋ ਗਈ।
ਹਾਂ।
ਠੀਕ ਹੈ, ਦੋ ਤੁਹਾਡੀਆਂ ਹੋ ਗਈਆਂ।
ਹਾਂ, ਦੋ ਸਾਡੀਆਂ ਹੋ ਗਈਆਂ। ਹੋ ਜਾਣੇ ਆਪਣੇ 10 ਮੈਂਬਰ।
10 ਮੈਂਬਰ ਹੋ ਜਾਣੇ, ਆਪਾਂ ਉਨੇ ਹੀ ਕਰ ਲੈਣੀ ਆ। ਠੀਕ ਆ।
ਬਬਲੀ ਦੀਦੀ ਦੀ ਚੈਨੀ ਦੇਖੀ ਹੈ ਤੂੰ?
ਹਾਂ, ਬਹੁਤ ਸੋਹਣੀ ਲੱਗਦੀ ਹੈ।
ਕਿੱਡੀ ਸੋਹਣੀ ਲੋਕਟ ਤਾਂ ਦੇਖ ਕਿੱਡਾ ਸੋਹਣਾ ਪਾਇਆ ਹੈਗਾ।
ਪਤਾ ਨਹੀਂ ਕਿੰਨੇ ਕੁ ਦੀ ਬਣਵਾਈ ਹੋਣੀ ਨੇ।
ਪੁੱਛ ਲਾਂਗੇ ਆਪਾਂ। ਟੌਪਸ ਵੀ ਤਾਂ ਦੇਖ ਕਿੱਡੇ ਸੋਹਣੇ ਪਾਏ ਹੋਏ ਨੇਗੇ।
ਮੇਰਾ ਤਾਂ ਬਥੇਰਾ ਦਿਲ ਕਰਦਾ, ਗਲ ਨਾ ਜਮੀ ਖਾਲੀ ਖਾਲੀ ਲੱਗਦਾ।
ਮੇਰੇ ਤਾਂ ਆਪਣੇ ਨਾ ਹੱਥਾਂ 'ਚ ਨਾ ਕੰਨਾਂ 'ਚ ਕੁਛ ਨਹੀਂ। ਮੈਨੂੰ ਤਾਂ ਲੱਗਦਾ ਦੀਦੀ ਕਮੇਟੀਆਂ ਹੀ ਤਾਂ ਹੀ ਪਾਉਂਦੀ ਹੈ ਕਿੱਟੀਆਂ। ਕਿੱਟੀ ਚੱਕ ਲੈਂਦੀ ਹੈ, ਚੀਜ਼ ਬਣਵਾ ਲੈਂਦੀ ਹੈ।
ਇੱਥੇ ਤਾਂ ਜਿੰਨੀ ਮਰਜ਼ੀ ਚੱਕ ਲਓ, ਘਰੇ ਹੀ ਖਤਮ ਹੋ ਜਾਂਦੀ ਆ।
ਤਾਂ ਹੀ ਤਾਂ ਜੀ ਨਹੀਂ ਕਰਦਾ ਪਾਉਣ ਨੂੰ।
ਪਰ
ਅੱਜ ਜਿਹੜੀ ਆਂਟੀ ਬੈਠੀ ਹੈ ਇੱਧਰ, ਤੇ ਇਹ ਨਾ ਵਿਆਜ ਤੇ ਪੈਸੇ ਦਿੰਦੀ ਹੈ।
ਅੱਛਾ।
ਆਪਾਂ ਇਹਦੇ ਕੋਲ ਨਾ ਚੱਲ ਕੇ ਆਈਏ, ਜੇ 50-50 ਹਜ਼ਾਰ ਦੇ ਦੇ।
ਹਾਂ, ਆਪਾਂ ਪਤਾ ਕਰ ਲੈਂਦੇ, ਪੁੱਛ ਲੈਂਦੇ ਉਹਨਾਂ ਨੂੰ।
ਹਾਂ ਯਾਰ, ਜੀ ਬਹੁਤ ਕਰਦਾ ਵੀ ਆਪਾਂ ਵੀ ਕੁਛ ਪਾਈਏ, ਹਨਾ?
ਦਿਲ ਤਾਂ ਬਥੇਰਾ ਕਰਦਾ, ਪਰ ਘਰ ਨਹੀਂ ਨਾ ਸਾਥ ਦਿੰਦਾ ਆਪਣਾ, ਕੀ ਕਰੀਏ, ਘਰ ਦੀ ਕਬੀਲਦਾਰੀ ਇਹੋ ਜਿਹੀ ਹੋਈ ਪਈ ਹੈ।
ਚਲ ਕੁਛ ਨਹੀਂ ਹੁੰਦਾ, ਵਿਆਜ ਮਹੀਨੇ ਦੇ ਮਹੀਨੇ ਹੀ ਹੈ, ਫੇਰ ਕਿੱਟੀ ਪਾ ਕੇ ਫੇਰ ਆਂਟੀ ਦੇ ਵਿਆਜ ਪੈਸੇ ਮੋੜ ਦਾਂਗੇ ਆਪਾਂ। ਵਿਆਜ ਹੀ ਭਰਨਾ ਹੈਗਾ, 6 ਮਹੀਨੇ ਦਾ ਟਾਈਮ ਲੈ ਲਾਂਗੇ।
ਹਾਂ, 6 ਮਹੀਨੇ ਤਾਂ ਦੇਖੋ ਆਪਾਂ ਨੂੰ ਲੱਗਣਗੇ ਵੀ ਵਾਪਸ ਕਰਦੇ ਆ।
ਹਾਂ, 6 ਮਹੀਨੇ ਤਾਂ ਲੱਗਣਗੇ, ਹਾਂ।
ਵਿਆਜ ਮਹੀਨੇ ਦਾ ਮਹੀਨੇ ਦੇ ਦਿਆਂ।
ਵਿਆਜ ਦੇ ਦਾਂਗੇ ਮਹੀਨੇ ਦੇ ਮਹੀਨੇ।
ਹਾਂ, ਕਿਉਂਕਿ ਉਹ ਫਿਰ ਜ਼ਿਆਦਾ ਵੱਧ ਜਾਂਦੇ ਨੇ ਜੇ ਇੱਕ ਮਹੀਨਾ ਵੀ ਮਿਸ ਹੋ ਜੇ ਵਿੱਚੋਂ।
ਚਲੋ ਦੀਦੀ ਨੂੰ ਪੁੱਛਦੇ ਆਂ ਵੀ ਉਹਦੀ ਚੈਨੀ ਕਿੰਨੇ ਦੀ ਬਣੀ ਸੀ।
ਹਾਂ, ਪਹਿਲਾਂ ਪੁੱਛ ਤਾਂ ਲਈਏ ਵੀ ਕਿੰਨੇ ਦੀ ਬਣੀ ਸੀ, ਕਿਤੇ ਆਪਣੇ ਤੋਂ ਵੀ ਵਿਆਜ ਹੀ ਪੈ ਜੇ ਗਲ।
ਕਿਤੇ ਲੱਖ ਦੀ ਹੋਵੇ।
ਹਾਂ।
ਕਿਤੇ ਨਾ ਬਣੇ ਹਨਾ, ਐ ਵਾਧੂ।
ਹੁਣ ਸੋਨਾ ਵੀ ਬਾਹਲਾ ਮਹਿੰਗਾ ਹੋਇਆ।
ਮਹਿੰਗਾ ਹੋਇਆ ਪਿਆ। ਚਲ ਆਜਾ ਗੱਲ ਕਰਦੇ ਆਂ।
ਠੀਕ।
ਤੇ ਤੁਸੀਂ ਵੀਰ ਜੀ ਗਏ ਵੇ ਆ?
ਹਾਂ, ਅੱਜ ਤਾਂ ਕੋਰਟ ਲੱਗੀ ਹੈ।
ਅੱਛਾ, ਫਿਰ ਤਾਂ 5 ਵਜੇ ਆਉਂਦੇ ਆ।
5 ਵਜੇ ਆਉਂਦੇ ਆ।
ਦੀਦੀ, ਮੈਨੂੰ ਇੱਕ ਗੱਲ ਦੱਸੋ, ਆਹ ਤੁਹਾਡੀ ਚੈਨੀ ਬੜੀ ਸੋਹਣੀ ਹੈਗੀ।
ਅੱਛਾ।
ਕਿੰਨੇ ਦੀ ਬਣੀ ਹੈਗੀ?
ਉਹ 50 ਕੁ ਹਜ਼ਾਰ ਦੀ ਬਣ ਗਈ ਸੀ।
ਅੱਛਾ, ਬਹੁਤ ਸੋਹਣੀ ਬਣੀ ਹੈਗੀ। ਸੋਹਣਾ ਤਾਂ ਇੰਨਾ
ਆਹ ਕੰਨਾਂ ਦੇ ਕਿੰਨੇ ਦੇ ਬਣੇ ਸੀ ਤੁਹਾਡੇ?
ਇਹ 35 ਕੁ ਦੇ ਬਣ ਗਏ ਸੀ, 35-40 ਕੁ ਦੇ। 35 ਕੁ ਦੇ ਮੇਰਾ, 35 ਕੁ, ਪਤਾ ਨਹੀਂ 30 ਦੇ, ਇੰਨੇ ਕੁ ਦੇ ਹੀ ਆ।
ਬਸ ਇੰਨੀ ਕੁ ਦੀ ਬਣ ਗਈ ਸੀ।
ਹੂੰ।
ਬਹੁਤ ਵਧੀਆ ਲੱਗਦੇ ਨੇ ਦੀਦੀ ਇਹ ਤਾਂ ਤੁਹਾਡੇ ਪਾਏ ਹੋਏ।
ਔਰ ਮੈਂ ਤਾਂ ਫਿਰ ਕਿੱਟੀ ਪਾ ਲੈਂਦੀ ਹਾਂ, ਤਾਂ ਹੀ ਤਾਂ ਕਹਿੰਦੀ ਹੁੰਦੀ ਮੈਂ ਨਹੀਂ ਛੱਡਦੇ। ਮੈਂ ਤਾਂ ਜਦੋਂ ਕਿੱਟੀ ਮੇਰੀ ਆ ਜਾਂਦੀ ਹੈ, ਨਾਲ ਦੀ ਨਾਲ ਚੀਜ਼ ਬਣਾ ਲੈਂਦੀ ਹਾਂ।
ਹਾਂ, ਮਤਲਬ ਚੀਜ਼ ਬਣਵਾ ਲੈਂਦੇ। ਆਹ ਵਧੀਆ ਦੀਦੀ।
ਸੀਮਾ, ਪਤਾ ਕਿਉਂ ਨਹੀਂ ਪੈਸਾ ਜੁੜਦਾ ਘਰੇ?
ਹਾਂ, ਸਹੀ ਗੱਲ ਆ।
ਹਾਂ, ਇਹ ਆਏ ਆ ਵੀ ਚੱਲ ਥੋੜੇ ਥੋੜੇ ਭਰੀ ਜਾਂਦੇ ਆ, ਇਕੱਠੀ ਚੱਕੀ ਤੇ ਨਾਲ ਦੀ ਨਾਲ ਕੁਛ ਬਣਾ ਲਿਆ।
ਹੂੰ, ਮੈਂ ਤਾਂ ਆਪ ਬਣਵਾਉਣੀ ਹੈ ਦੀਦੀ ਚੈਨੀ, ਮੈਂ ਤਾਂ ਤਾਂ ਹੀ ਪੁੱਛਿਆ ਸੀ ਵੀ ਤੁਸੀਂ ਕਿੰਨੇ ਦੀ ਬਣਵਾਈ ਹੈ, ਬਹੁਤ ਸੋਹਣੀ ਲੱਗਦੀ ਹੈ।
ਤੁਹਾਨੂੰ ਦੇਖ ਕੇ ਤਾਂ ਸਾਡਾ ਵੀ ਦਿਲ ਕਰਿਆ ਵੀ ਅਸੀਂ ਵੀ ਬਣਵਾ ਕੇ
ਹੋਰ ਵੀ ਅਸੀਂ ਵੀ ਬਣਵਾ
ਆ ਬਣਾ
ਪਾਈਏ।
ਲਈਏ।
ਲਓ, ਇਹੀ ਉਮਰ ਹੁੰਦੀ ਹੈ, ਫੇਰ ਕਿਹਨੇ ਪਾਉਣੀ ਹੈ?
ਹੋਰ ਨਹੀਂ, ਅਸੀਂ ਹੁਣ ਬਣਵਾਵਾਂਗੇ, ਅਸੀਂ ਤਾਂ ਨਾ ਬਸ ਠਾਣ ਲਿਆ ਵੀ
ਠੀਕ ਹੈ ਨਾ?
ਹਾਂ
ਇੱਕ ਚੀਜ਼ ਬਣਵਾ ਹੀ ਲੈਣੀ ਹੈ ਹੁਣ।
ਕੋਈ ਨਹੀਂ, ਜਿੱਥੋਂ ਮੈਂ ਬਣਾਈ ਆ ਤੁਹਾਡੇ ਨਾਲ ਮੈਂ ਚੱਲੂ, ਉੱਥੇ ਹੀ ਬਣਾ ਲਾਂਗੇ।
ਠੀਕ ਹੈ। ਠੀਕ ਹੈ।
ਜੇ ਥੋੜੇ ਮੋਟੇ ਘੱਟ ਵੀ ਰਹਿ ਜਾਣਗੇ ਤਾਂ ਵੀ ਮਗਰੋਂ ਲੈ ਲੂਗਾ ਉਹ ਪੈਸੇ।
ਅੱਛਾ, ਚਲ ਫੇਰ ਤਾਂ ਠੀਕ ਹੈ।
ਹਾਂ, ਤੁਹਾਡੇ ਨਾਲ ਮੈਂ ਵਗ ਜੂ। ਠੀਕ ਹੈ, ਮੈਂ ਤਾਂ
ਹਾਂ, ਚੱਲ ਬਾਕੀ ਜੇ ਵੱਧ ਗਏ ਫਿਰ ਆਪਾਂ ਬਾਅਦ ਚ ਵੀ ਦੇ ਦਾਂਗੇ,
ਹਾਂ, ਮੈਂ ਤਾਂ ਕਿਉਂ,
ਹਾਂ, ਹੋਰ
ਐਨੇ ਸਾਰ ਹਾਂ।
ਮੈਂ ਤਾਂ ਸਾਰਾ ਹੀ ਸੋਨਾ ਉਹ ਤੋਂ ਹੀ ਬਣਾਇਆ ਕਰਨਾ।
ਅੱਛਾ,
ਹੂੰ, ਠੀਕ ਹੈ ਨਾ?
ਨਹੀਂ ਚੱਲ ਠੀਕ ਹੈ, ਹੁਣ ਤਾਂ ਸਾਡੇ ਨਾਲ ਚੱਲਿਓ।
ਹਾਂ ਹਾਂ, ਮੈਂ ਨਾਲ ਵਗ ਚੱਲੂ।
ਹਾਂ,
ਠੀਕ ਹੈ ਨਾ?
ਫਿਰ ਆਪਾਂ ਨਾ ਕੱਲ ਨੂੰ ਜਾਂ ਪਰਸੋਂ ਨੂੰ ਚੱਲਾਂਗੇ ਚਾਚੀ।
ਨਹੀਂ ਕੱਲ ਪਰਸੋਂ ਨੂੰ ਨਹੀਂ, ਅਗਲੇ ਹਫਤੇ ਚੱਲਾਂਗੇ।
ਅਗਲੇ ਹਫਤੇ?
ਹਾਂ।
ਚੱਲ ਫਿਰ ਆਪਾਂ ਅਗਲੇ ਹਫਤੇ ਜਾ ਆਵਾਂਗੇ।
ਹਾਂ,
ਹਾਂ, ਕੋਈ ਨਾ ਕੋਈ ਨਾ, ਜਦੋਂ ਤੁਸੀਂ ਜਾਣਾ ਹੋਵੇ ਮੈਨੂੰ ਦੱਸ ਦਿਓ। ਠੀਕ ਹੈ ਨਾ?
ਠੀਕ ਹੈ।
ਹਾਂ ਹਾਂ, ਅਸੀਂ ਦੱਸ ਦਾਂਗੇ ਤੁਹਾਨੂੰ, ਆਪਾਂ ਫਿਰ ਤਿੰਨੇ ਜਾ ਆਵਾਂਗੇ।
ਮੈਂ ਤੁਹਾਡੇ ਨਾਲ ਵਗ। ਹਾਂ ਹਾਂ ਹਾਂ, ਨਾ ਕੋਈ ਨਾ ਕੋਈ ਨਾ।
ਹਾਂ ਹਾਂ,
ਚੰਗਾ ਬਬਲੀ, ਫਿਰ ਮੈਂ ਤਾਂ ਜਾਂਦੀ ਹਾਂ।
ਚਲੋ ਠੀਕ ਹੈ ਦੀਦੀ।
ਚੱਲ ਠੀਕ ਹੈ।
ਓਕੇ।
ਚਲੋ ਦੀਦੀ ਅਸੀਂ ਵੀ ਜਾਂਦੇ ਹਾਂ। ਹੈਂ, ਹੋਰ ਵਧੀਆ ਨਿਬੜ ਗਿਆ ਅੱਜ, ਬਹੁਤ ਵਧੀਆ ਹੋ ਗਿਆ, ਬਹੁਤ ਵਧੀਆ ਨਿਬੜਿਆ ਪਾਰਟੀ ਦਾ।
ਚਲੋ ਠੀਕ ਹੈ ਸੀਮਾ। ਹਾਂ, ਹੋਰ ਹੋਰ ਥੋੜਾ ਜਿਹਾ ਮੈਂ ਵੀ ਰੈਸਟ ਕਰਦੀ ਹਾਂ ਥੋੜੀ, ਠੀਕ ਹੈ ਨਾ?
ਹਾਂ, ਤੁਸੀਂ ਵੀ ਰੈਸਟ ਕਰੋ। ਠੀਕ ਹੈ ਆਂਟੀ, ਚੱਲਦੇ ਅਸੀਂ।
ਹਾਂ, ਫਿਰ
ਸਤਿ ਸ਼੍ਰੀ ਅਕਾਲ ਆਂਟੀ।
ਚੰਗਾ ਭਾਈ, ਜਾ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ। ਹਾਂ, ਆਪਾਂ ਕਹਿੰਦੇ ਵੀ ਪਿੱਛੇ ਪਿੱਛੇ ਚੱਲ।
ਪਿੱਛੇ ਪਿੱਛੇ ਮੈਂ ਕਹਿੰਦੀ ਹਾਂ ਵੀ ਹਜੇ ਅੱਧਾ ਘੰਟਾ ਰੁਕ ਕੇ ਨਾ ਜਾਈਏ, ਫਿਰ ਕਹੂਗੀ ਪਿੱਛੇ ਪਿੱਛੇ ਆ ਗਏ ਪੈਸੇ ਮੰਗਣ।
ਚਲ ਆਪਾਂ ਅੱਧਾ ਘੰਟਾ ਰੁਕ ਕੇ ਵਗ।
ਹਨਾ, ਐਨੇ ਘਰੇ ਚੱਲਦੇ ਆ।
ਹਾਂ
ਠੀਕ ਹੈ, ਮੈਂ ਤੈਨੂੰ ਫੋਨ ਕਰ ਦੂੰਗੀ ਉਹਦੀ ਆ।
ਹਾਂ, ਮੈਂ ਉਹਦੀ ਆ ਜਾਊਂਗੀ।
ਹਾਂ ਠੀਕ ਹੈ। ਚੱਲ ਦੇਖ ਲੈਂਦੇ ਹਾਂ ਜਾ ਕੇ ਕੀ ਕਹਿੰਦੀ ਆਂਟੀ।
ਹਾਂ, ਆਪਾਂ ਕਿਹੜਾ ਬਾਹਲੇ ਲੈਣੇ ਆ, 50-50 ਹਜ਼ਾਰ ਹੀ ਲੈਣਾ।
ਪਰ ਫਿਰ ਵੀ ਜੇ ਕੋਈ ਚੀਜ਼ ਰੱਖਣ ਨੂੰ ਕਹਿ ਤਾ ਉਹਨਾਂ ਨੇ ਵੀ ਕੋਈ ਚੀਜ਼ ਰੱਖ ਲਓ, ਆਪਣੇ ਕੋਲ ਤਾਂ ਕੋਈ ਚੀਜ਼ ਨਹੀਂ ਰੱਖਣੀ।
ਨਾ, ਆਪਾਂ ਫਿਰ ਵਿਆਹ ਤੇ ਕਿਉਂ ਲੈਂਦੇ ਜੇ ਆਪਣੇ ਕੋਲ ਚੀਜ਼ਾਂ ਹੁੰਦੀਆਂ? ਚੀਜ਼ ਬਣਾਉਣ ਵਾਸਤੇ ਤਾਂ ਆਪਾਂ ਪੈਸੇ ਲੈਣੇ।
ਵਿਆਜ ਤੇ ਵੀ ਦਿੰਦਾ ਨਹੀਂ ਕੋਈ ਬਿਨਾਂ ਚੀਜ਼ ਰੱਖੇ।
ਫਿਰ ਆਪਾਂ ਕਿਹੜਾ ਇਹ ਭੱਜੇ ਜਾਂਦੇ ਹਾਂ, ਘਰ ਛੱਡ ਕੇ ਭੱਜਦੇ ਹਾਂ। ਬਸ ਵਿਆਜ ਤੋਂ ਵਿਆਜ ਦੇ ਦਿਆ ਕਰਾਂਗੇ,
ਚੱਲ ਦੇਖ ਲੈਂਦੇ ਹਾਂ।
ਟਾਈਮ ਟਾਈਮ ਨਾਲ ਦੇ ਦਿਆ ਕਰਾਂਗੇ ਵਿਆਜ।
ਬਾਹਰ ਹੀ ਤਾਂ ਖੜੀ ਹੈ, ਅੰਦਰ ਹੀ ਹੋਣਗੇ ਆ। ਦੇਖ।
ਆਂਟੀ, ਆਂਟੀ,
ਕੌਣ ਆਇਆ? ਆ ਜਾਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਆ ਜਾਓ।
ਹੋਰ ਠੀਕ ਹੈ?
ਹਾਂਜੀ, ਤੁਸੀਂ ਨਾ ਬੈਠੋ। ਅੱਜ ਕਿਵੇਂ ਆਉਣਾ ਹੋ ਗਿਆ ਤੁਹਾਡਾ ਸਾਡੇ ਘਰੇ?
ਬਸ ਜੀ ਅਸੀਂ ਸੋਚਿਆ ਚੱਲ ਆਂਟੀ ਨੂੰ ਮਿਲ ਆਈਏ ਜਾ ਕੇ।
ਅੱਛਾ, ਚੱਲ ਕੋਈ ਨਾ, ਆ ਜਾ ਕਰੋ ਕਦੇ ਫਿਰ।
ਹੋਰ
ਬਹੁਤ ਘੱਟ ਆਉਂਦੇ ਹੋ ਤੁਸੀਂ ਸਾਡੇ ਘਰ।
ਆਂਟੀ ਆਪ ਤਾਂ ਕਦੇ ਆਉਂਦੇ ਨਹੀਂ,
ਤੁਸੀਂ ਆਪ ਤਾਂ ਆਉਂਦੇ ਨਹੀਂ ਹੈਗੇ।
ਮੈਂ ਕਿਹਾ ਕੱਪੜੇ ਕੁੱਪੜੇ ਜੇ ਗੱਲ ਹੋ ਰਹੀ ਹੈ।
ਅਸੀਂ ਸੋਚਿਆ ਅੱਜ ਆਂਟੀ ਦੇ ਘਰੇ ਆਪ ਹੀ ਚਾਹ ਪੀ ਕੇ ਆਉਂਦੇ।
ਹਾਂ, ਚਾਹ ਤਾਂ ਬਣਾ ਲੈਂਦੇ ਆਪਾਂ ਹੁਣ। ਜਾਓ ਤੁਸੀਂ।
ਚਾਹ ਤਾਂ ਚੱਲ ਕਾਹਨੂੰ, ਥੋੜਾ ਜਿਹਾ ਕੰਮ ਤੇ ਆਏ ਸੀ ਆਂਟੀ।
ਹਾਂ, ਦੱਸੋ ਕੀ ਕੰਮ ਸੀ?
ਸਾਨੂੰ ਆਂਟੀ ਨਾ ਥੋੜੇ ਪੈਸੇ ਚਾਹੀਦੇ ਸੀ ਜੀ, ਤੁਸੀਂ ਵਿਆਜ ਲੈ ਲਿਓ, 50-50 ਹਜ਼ਾਰ ਰੁਪਏ ਚਾਹੀਦੇ
ਕਿੰਨੇ ਕੁ? ਕਿੰਨੇ ਕੁ?
50-50 ਕੀ ਚਾਹੀਦਾ।
ਤੁਸੀਂ ਕੀ ਕਰਨਾ 50-50 ਹਜ਼ਾਰ ਰੁਪਏ?
ਸਾਨੂੰ।
ਬਸ ਸਾਨੂੰ ਥੋੜਾ ਜਿਹਾ ਕੰਮ ਆ ਗਿਆ।
ਨਾ ਚਾਹੀਦੇ 50 ਲੋਨ ਤੇ ਪਤਾ ਨਹੀਂ ਪੈਸੇ ਨਹੀਂ ਆਉਂਦੇ ਹੁੰਦੇ ਵਿਆਜ ਤੇ। 50-50 ਹਜ਼ਾਰ ਰੁਪਏ ਥੋੜਾ ਹੁੰਦਾ, ਬਹੁਤ ਵਿਆਜ ਹੋ ਜੂਗਾ ਤਾਂ।
ਕੋਈ ਨਹੀਂ, ਅਸੀਂ ਤੁਹਾਨੂੰ ਵਿਆਜ ਟਾਈਮ ਸਿਰ ਦਿੰਦੇ ਰਹਾਂਗੇ, ਤੁਸੀਂ ਪੈਸੇ ਦੀ ਟੈਨਸ਼ਨ ਨਾ ਲਓ।
ਤੁਸੀਂ ਕਰਨੇ ਕੀ ਨੇ ਪੈਸੇ, ਕੀ ਕਰਨੇ?
ਉਹ ਘਰ ਚ ਆਂਟੀ 100 ਕੰਮ ਹੁੰਦੇ ਨੇਗੇ, ਹੋਰ 100 ਕੰਮ ਹੁੰਦੇ ਨੇ।
ਅੱਛਾ, ਲੈ ਚਲੋ ਮੈਂ ਤਾਂ ਮਹੀਨੇ ਦੇ ਮਹੀਨੇ ਵਿਆਜ ਦਿਆ ਕਰੂੰ
ਹਾਂਜੀ ਹਾਂ, ਤੁਹਾਡਾ ਕਦੇ ਵੀ।
ਉਹ ਤਾਂ ਅਸੀਂ ਦੇਵਾਂਗੇ ਆਂਟੀ ਵਿਆਜ ਤਾਂ ਹੁਣ, ਜੇ ਤੁਸੀਂ ਵਿਆਜ ਤੇ ਦੋਗੇ ਵਿਆਜ ਦੇਣਾ ਹੀ ਦੇਣਾ।
ਹਰੇਕ ਮਹੀਨੇ। ਚੱਲ ਠੀਕ ਆ, ਕੋਈ ਨਾ ਫਿਰ ਲੈ ਜਾਇਓ, ਦੇ ਦੂੰਗੀ
ਹਾਂਜੀ,
ਹਾਂ,
ਚਲੋ ਹੈਗੇ ਨੇ ਮੇਰੇ।
ਠੀਕ ਹੈ, ਠੀਕ ਹੈ ਆਂਟੀ।
ਪਰ ਸਾਨੂੰ ਆਂਟੀ 6 ਕੁ ਮਹੀਨੇ ਤੱਕ ਚਾਹੀਦੇ, ਅਸੀਂ 6 ਮਹੀਨਿਆਂ ਬਾਅਦ ਵਾਪਸ ਕਰਾਂਗੇ।
ਚਲੋ ਕੋਈ ਨੀ, ਠੀਕ ਆ ਫਿਰ।
ਹਾਂ, ਵੀ ਪਹਿਲਾਂ ਨਾ ਸਾਨੂੰ ਕਿਉਂ ਵੀ ਪਹਿਲਾਂ ਦੇ ਦਿਓ।
ਹਾਂ, ਵਿਆਜ ਤੁਹਾਡਾ ਮਹੀਨੇ ਦੇ ਮਹੀਨੇ ਤੁਹਾਨੂੰ ਮਿਲ ਹੀ ਜਾਊਗਾ, ਵਿਆਜ ਤੋਂ ਅਸੀਂ ਤੁਹਾਨੂੰ ਨਾ ਦੁਖੀ ਨਹੀਂ ਕਰਨੀ
ਹਾਂ,
ਠੀਕ ਆ, ਠੀਕ ਆ, ਵਧੀਆ ਫਿਰ ਤਾਂ।
ਠੀਕ ਹੈ। ਹਾਂ ਜੀ ਹਾਂ। ਚਲ ਵਧੀਆ ਹੋ ਗਿਆ, ਆਂਟੀ ਨੇ ਹਾਂ ਕਰਤੀ।
ਪਰ ਇਹ ਤਾਂ ਕੱਲ੍ਹ ਨੂੰ ਦੇਣਗੇ ਹੁਣ ਹਨਾ।
ਚਲ ਕੋਈ ਨਹੀਂ, ਬੈਂਕ ਚੋਂ ਕਢਾ ਕੇ ਦੇਣਗੇ, ਹੁਣ ਕਿਹੜਾ ਲਵੇ ਪਏ ਹੁੰਦੇ ਨੇ ਕਿਸੇ ਦੇ। ਹਾਂ
ਹਾਂ, ਪਰ ਆਪਾਂ ਤਾਂ ਅਚਾਨਕ ਹੀ ਆਏ ਸੀ ਉਹਨਾਂ ਦੇ ਪੁੱਛਣ।
ਹਾਂ।
ਚੱਲ ਕੋਈ ਨਾ, ਕੱਲ੍ਹ ਨੂੰ ਸਰ ਗਿਆ ਕੰਮ ਆਪਾਂ।
ਹਾਂ, ਉਹ ਆਂਟੀ ਨਹੀਂ ਆ।
ਹੋਰ ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ?
ਹਾਂ, ਠੀਕ ਆ, ਤੁਸੀਂ ਠੀਕ ਹੋ?
ਹਾਂਜੀ।
ਅੱਛਾ।
ਅੱਜ ਕਿਵੇਂ ਆਉਣੀ ਹੋਇਆ ਕਹਿੰਦਾ?
ਬਸ ਮੈਂ ਮਿਲਿਆ ਮੈਂ ਜਾ ਕੇ। ਹੋਰ ਇਹ ਕਿਵੇਂ ਆਈਆਂ ਦੀ ਤੁਹਾਡੇ ਕੋਲ?
ਪਤਾ ਨਹੀਂ, ਕਹਿੰਦੀ ਪੈਸੇ ਦੇ ਦੇ ਭਾਵੇਂ।
ਪੈਸੇ ਦੇ ਦੇ ਇਹਨਾਂ ਨੂੰ ਕੀ ਲੋੜ?
ਪੈਸੇ ਮੰਗਦੀ 50-50 ਹਜ਼ਾਰ, ਨਾਲੇ ਥੋੜਾ ਵੀ ਨਹੀਂ ਮੰਗਦੀ।
ਅੱਛਾ, ਇਹਨਾਂ ਨੂੰ ਕੀ ਲੋੜ ਪੈ ਗਈ?
ਫਿਰ ਵਿਆਜ ਦੇ ਦਿਆ ਕਰ।
ਅੱਛਾ, ਆਏ ਨਾ ਦਿਆ ਕਰੋ ਤੁਸੀਂ ਪੈਸੇ, ਤੁਸੀਂ ਜਾਂ ਤਾਂ ਕੋਈ ਚੀਜ਼ ਧਰਾਓ ਇਹਨਾਂ ਤੋਂ।
ਅੱਛਾ,
ਅੱਜ ਕੱਲ੍ਹ ਜ਼ਮਾਨਾ ਨਹੀਂ ਹੈਗਾ, ਜ਼ਮਾਨਾ ਬਹੁਤ ਖਤਰਨਾਕ ਆ ਰਿਹਾ ਅੱਜ ਕੱਲ੍ਹ। ਕੀ ਪਤਾ ਇਹਨਾਂ ਢਿੱਡ 'ਚ ਕੋਈ ਬੇਈਮਾਨਾ ਜੇ ਨਾ ਹੋਵੇ। ਹੋਰ ਕੋਈ ਚੀਜ਼ ਧਰਾ ਕੇ ਪੈਸੇ ਨਾ, ਇਹ ਨਾ ਦਿਓ, ਕੋਈ ਚੀਜ਼ ਧਰਾ ਕੇ ਦਿਓ।
ਮੈਂ ਤਾਂ ਕਹਤਾ ਚੱਲ ਦੇ ਦੂੰ। ਉਹ ਤਾਂ ਮੈਂ ਜਾਣਦੀ ਹਾਂ ਇਹਨਾਂ ਨੂੰ, ਸਾਡੀ ਕਿੱਟੀ ਪਾਈ ਹੋਈ ਹੈ ਨਾ, ਉਹਦੇ ਚ ਵੀ ਹੈਗੀਆਂ ਨੇ ਸਾਰੀਆਂ।
ਅੱਛਾ। ਅੱਛਾ।
ਸਾਡੀ ਜਾਣ ਪਛਾਣ ਆ, ਤਾਂ ਮੈਂ ਕਿਹਾ ਚੱਲ ਦੇ ਦੂੰਗੀ, ਆਈਆਂ ਸੀ ਮੈਂ।
ਜਿਹੇ ਜਾਣ ਪਛਾਣੀ ਹੋਵੇ ਭੈਣ ਜੀ, ਇਹ ਨਾ ਐ ਦੇਣੇ ਚਾਹੀਦੇ ਪੈਸੇ। ਐ ਨਹੀਂ ਪਤਾ ਕਿਹੜੇ ਟਾਈਮ ਕਿਸੇ ਦਾ।
ਚੱਲ ਹੁਣ ਤਾਂ ਮੈਂ ਕਹਿ ਤਾ।
ਚੱਲ ਕੋਈ ਨਾ, ਫਿਰ ਤੁਸੀਂ ਦੇਖੋ।
ਤੇ ਚੰਗਾ ਬੈਠੋ ਤੁਸੀਂ, ਮੈਂ ਨਾ ਚਾਹ ਬਣਾ ਕੇ ਲਿਆਉਂਦੀ ਥੋੜੀ, ਆਪਾਂ ਪੀਂਦੇ ਹਾਂ ਬੈਠ ਕੇ। ਦੇਖਾਂ ਅੱਜ ਕਿੰਨੀ ਤਰੀਕ ਹੋ ਗਈ। ਮੈਂ 9 ਤਰੀਕ ਹੋਈ ਪਈ ਆ ਅੱਜ। ਪਹਿਲਾਂ ਇਸ ਵਾਰ ਵੀ ਮੇਰੇ ਪੈਸੇ ਦੇਣ ਨਹੀਂ ਆਈਆਂ, ਪਿਛਲੀ ਵਾਰ ਵੀ ਬਹੁਤ ਲੇਟ ਦੇ ਕੇ ਗਈਆਂ ਸੀ। ਹੁਣ ਉਹਨਾਂ ਦੇ ਘਰ ਅੱਜ ਫੋਨ ਨਹੀਂ ਕਰਦੇ, ਅੱਜ ਤਾਂ ਕਹਿੰਦੇ ਘਰੇ ਜਾ ਕੇ ਪੁੱਛਦੀ ਹਾਂ ਵੀ ਕਾਹਤੇ ਪੈਸੇ ਦੇਣੇ ਆ। ਜਾਂਦੀ ਹਾਂ ਹੁਣੇ ਉਹਨਾਂ ਦੇ ਘਰ ਨੂੰ।
ਹੈਗੀ ਘਰ?
ਕੌਣ? ਹਾਏ, ਇਹ ਤਾਂ ਉਹ ਆਂਟੀ ਹੈ ਜਿਹਦੇ ਪੈਸੇ ਦੇਣੇ ਨੇ। ਲੈ, ਇਹ ਤਾਂ ਘਰੇ ਆ ਗਈ। ਹਾਏ, ਮੇਰੀ ਸੱਸ ਨੂੰ ਵੀ ਨਾ ਪਤਾ ਲੱਗ ਜੇ ਕਿਤੇ, ਉਹ ਵੀ ਬਾਹਰੋਂ ਆ ਜੇ ਨਾਲ ਦੀ ਨਾਲ। ਚਲ ਦੇਖਦੀ ਹਾਂ, ਗੱਲ ਕਰਦੀ ਹਾਂ ਉਹਨਾਂ ਨਾਲ। ਇੱਕ ਤਾਂ ਪੈਸੇ ਨਹੀਂ ਬਣੇ ਹੈਗੇ, ਨਹੀਂ ਤਾਂ ਘਰੇ ਫੜਾਏ ਹੁੰਦੀ। ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਜੀ?
ਹਾਂਜੀ, ਠੀਕ ਹੈ।
ਬੈਠੋ ਜੀ, ਚਾਹ ਬਣਾਵਾਂ? ਲਓ ਬਸ।
ਕਿਰਨ, ਦੇਖ ਲਾ, ਮੈਨੂੰ ਹੀ ਆਉਣਾ ਪਿਆ, ਤੁਸੀਂ ਮੇਰੇ ਪੈਸੇ ਪਹੁੰਚਾਏ ਨਹੀਂ ਹੈਗੇ। ਉਦੋਂ ਤਾਂ ਕਹਿੰਦੇ ਸੀ ਨਾਲ ਦੀ ਨਾਲ ਜਦੇ ਦੇ ਆਇਆ ਕਰਾਂਗੇ।
ਆਂਟੀ, ਐਸੇ ਸਾਡਾ ਕਿਹੜਾ ਦਿਲ ਨਹੀਂ ਕਰਦਾ ਇਹ ਨਾਲ ਦੀ ਨਾਲ ਪੈਸੇ ਦੇਣ ਨੂੰ, ਪਰ ਥੋੜੀ ਮਜਬੂਰੀ ਹੋ ਗਈ ਸੀਗੀ ਘਰੇ।
ਨਾ ਹੁਣ ਇੰਨੇ ਦਿਨ ਹੋ ਗਏ, ਹੁਣ ਮੈਂ ਤਾਂ ਡੀਕ ਡੀਕ ਕੇ ਫੇਰ ਆਈ ਹਾਂ ਤੁਹਾਡੇ ਘਰ।
ਚਲ ਮੈਨੂੰ ਤੁਸੀਂ ਹਫ਼ਤੇ ਦਾ ਟਾਈਮ ਦੇ ਦਿਓ, ਮੈਂ ਹਫ਼ਤੇ 'ਚ ਦੇ ਦੂੰਗੀ।
ਹਫਤਾ ਨਹੀਂ, ਹਫਤਾ ਤਾਂ ਬਹੁਤ ਦੂਰ ਆ, ਮੈਨੂੰ ਤਾਂ 2-3 ਦਿਨ ਚ ਪੈਸੇ ਦੇ, ਮੈਨੂੰ ਤਾਂ ਚਾਹੀਦੇ ਨੇ ਭਾਈ।
ਆਂਟੀ, ਮੇਰੀ ਵੀ ਮਜਬੂਰੀ ਹੈ, ਦੇਖ ਮੇਰਾ ਕਿਹੜਾ ਕਹਾਉਣ ਨੂੰ ਦਿਲ ਕਰਦਾ। ਜੇ ਤੁਸੀਂ ਮੈਨੂੰ ਹਫ਼ਤਾ ਦੇ ਦਿੰਦੇ, ਬਾਹਲੀ ਚੰਗੀ ਗੱਲ ਸੀਗੀ।
ਹਫਤਾ ਤਾਂ ਬਹੁਤ ਜ਼ਿਆਦਾ।
ਚਲ ਮੈਨੂੰ
ਤੁਸੀਂ ਉਦੋਂ ਤਾਂ ਕਹਿੰਦੇ ਸੀ ਨਾਲ ਦੀ ਨਾਲ ਜਦੇ ਦੇ ਦਿਆ ਕਰਾਂਗੇ।
ਆਂਟੀ, ਦੇ ਤੇ ਦਿੰਦੇ ਨਾ, ਹੁਣ ਮੈਨੂੰ ਥੋੜੀ ਜਿਹੀ ਮਜਬੂਰੀ ਹੋ ਗਈ ਘਰ ਦੀ।
ਲੈ ਹੁਣ ਤੁਸੀਂ ਐਂ ਕਰਦੇ ਹੋ, ਉਦੋਂ ਤੁਸੀਂ ਮੈਨੂੰ ਕਹਿੰਦੇ ਸੀ ਨਾਲ ਦੀ ਨਾਲ ਜਦੇ ਦੇ ਦਿਆ ਕਰਾਂਗੇ ਅਸੀਂ।
ਚਲ ਮੈਨੂੰ ਐਂ ਕਰੋ, ਫਿਰ 2 ਕੁ ਦਿਨ ਤਾਂ ਰੁਕੋ, ਫਿਰ ਮੈਂ 2 ਦਿਨਾਂ ਤੱਕ ਕਰਕੇ ਦੇ ਦਿੰਦੀ ਹਾਂ ਕਿਸੇ ਪਾਸੋਂ।
ਚੱਲ ਫਿਰ 2 ਦਿਨ ਤੱਕ ਤਾਂ ਦੇ ਕੇ ਆਈ।
ਚਲ ਨਾ, ਮੈਂ ਤੁਹਾਡੇ ਘਰੇ ਫੜਾ ਆਉਂਗੀ 2 ਕੁ ਦਿਨਾਂ ਨੂੰ।
ਚੱਲ ਠੀਕ ਆ, ਫਿਰ ਮੈਨੂੰ ਨਾ ਆਉਣਾ ਪਵੇ।
ਸੀਮਾ ਦੀ।
ਹਾਂ ਕਿਰਨ, ਬਸ ਠੀਕ ਹੈ, ਸਤਿ ਸ਼੍ਰੀ ਅਕਾਲ।
ਹੋਰ ਕਿਵੇਂ, ਠੀਕ ਹੋ? ਸਤਿ ਸ਼੍ਰੀ ਅਕਾਲ। ਚੱਲ ਕਾਹਦਾ ਬੈਠਣਾ।
ਕਿਉਂ, ਕੀ ਹੋ ਗਿਆ?
ਉਹ ਆਂਟੀ ਆਈ ਸੀਗੀ ਘਰੇ, ਜਿਹਦੇ ਆਪਾਂ ਨੇ ਪੈਸੇ ਦੇਣੇ ਨੇ।
ਕੌਣ? ਅੱਛਾ, ਹਾਏ,
ਹੋਰ ਉਧਰੋਂ ਮੇਰੀ ਸੱਸ ਤਾਂ ਹੈ ਨਹੀਂ ਘਰੇ, ਸ਼ੁਕਰ ਮਨਾ ਮੈਂ ਤਾਂ ਜੇ ਘਰੇ ਨਹੀਂ ਸੀ, ਪਰ ਬਾਹਲਾ ਔਖਾ ਹੋ ਜਾਂਦਾ ਮੈਨੂੰ ਤਾਂ।
ਅੱਛਾ, ਕਿਤੇ ਮੇਰੇ ਵੀ ਨਾ ਹੀ ਹੋਵੇ। ਮੈਂ ਤਾਂ ਗਈ ਹੋਈ ਸੀ, ਗੇਟ ਮੁੱਕਰ ਗਈ ਸੀ,
ਅੱਛਾ, ਆਈ ਤਾਂ ਹੋਣੀ ਉਹ ਤੁਹਾਡੇ ਘਰੇ ਵੀ।
ਪੱਕਾ ਹੀ ਹੋਊਗੀ।
ਹੋਰ ਬਾਹਲਾ ਕਹਿ ਰਹੀ ਸੀ ਮੈਨੂੰ ਤਾਂ।
ਅੱਛਾ, ਫਿਰ ਕੀ ਕਰੀਏ ਹੁਣ?
ਹੋਰ ਮੈਂ ਹਫ਼ਤਾ ਮੰਗਿਆ, ਹਫ਼ਤਾ ਵੀ ਨਹੀਂ ਦਿੱਤਾ ਹੈਗਾ।
ਅੱਛਾ,
ਕਹਿੰਦੀ ਨਾ, ਮੈਨੂੰ ਤਾਂ ਕਹਿੰਦੀ ਇੰਨੇ ਹਫ਼ਤੇ ਹੁਫਤੇ ਨਹੀਂ ਮਿਲਣੇ, ਕਹਿੰਦੀ ਉਦੋਂ ਤਾਂ ਤੁਸੀਂ ਕਹਿ ਗਏ ਅਸੀਂ ਲੱਖ ਮਹੀਨੇ ਦੇ ਮਹੀਨੇ ਦੇ ਦਿਆ ਕਰਾਂਗੇ, ਹੁਣ ਤੁਸੀਂ ਦੋ ਦੋ ਮਹੀਨੇ ਵੀ ਨਹੀਂ ਗੱਲ ਕਰਦੀ ਆ।
ਅੱਛਾ, ਔਖਾ ਹੀ ਹੋ ਗਿਆ ਤਾਂ।
ਹੋਰ
ਫਿਰ ਆਏ ਨਾ ਕਰੀਏ, ਬਬਲੀ ਦੀਦੀ ਕੋਲ ਨਾ ਜਾਈਏ, ਉਹ ਤੋਂ ਲੈ ਲੈਂਦੇ ਆ ਪੈਸੇ, ਉਹ ਤੋਂ ਲੈ ਕੇ ਇਹਨਾਂ ਨੂੰ ਮੋੜ ਦਾਂਗੇ।
ਉਹ ਤਾਂ ਕਹਿੰਦੇ ਵਿਆਜ ਵਾਲਾ ਮਹਿੰਗਾ ਲਾਉਂਦੀ ਆ।
ਫਿਰ ਉਹਨੂੰ ਤਾਂ ਟਕਿਆ ਲਿਆ ਕਰਾਂਗੇ, ਉਹਨਾਂ ਨਾਲ ਕਿਸ਼ਤ ਬੰਨ ਲਾਂਗੇ ਵੀ ਤੈਨੂੰ 5000 ਰੁਪਏ ਮਹੀਨਾ ਦੇਈ ਜਾਵਾਂਗੇ, ਵੀ ਵਿੱਚੇ ਗੱਲ ਕਰ ਲੈਂਦੇ ਆ ਜਾ ਕੇ।
ਮੰਨ ਜੂਗੀ? ਮੈਨੂੰ ਤਾਂ ਉਹਦਾ ਸੁਭਾਅ ਜਿਹਾ ਨਹੀਂ ਲੱਗਦਾ ਹੈਗਾ।
ਗੱਲ ਕਰਨ 'ਚ ਕੀ ਖਰਚਾ।
ਹਾਂ, ਪਰ ਜਿੱਥੇ ਹੁਣ ਆਪਾਂ ਔਖੇ ਆ ਫਿਰ ਤਾਂ ਗੱਲ।
ਹੁਣ ਇੱਧਰ ਵੀ ਤਾਂ 4 ਮਹੀਨੇ ਹੋ ਹੀ ਗਏ, ਹੁਣ 6 ਮਹੀਨੇ ਚ ਆਪਾਂ ਇਹਦਾ ਮੋੜਨੇ ਨੇ, ਹੋਰ ਫਿਰ ਇਹਦੇ ਮੋੜਨੇ ਪੈਣਗੇ।
2 ਮਹੀਨੇ ਰਹਿ ਗਏ ਹੋਰ।
ਆਪਾਂ ਉਹ ਤੋਂ ਲੈ ਕੇ ਇੱਧਰ ਦੇ ਦਿੰਦੇ ਆ, ਇਹਦੇ ਫਿਰ ਹੌਲੀ ਹੌਲੀ ਮੋੜ ਦਾਂਗੇ, ਫਿਰ ਕੋਈ ਲੋਨ ਦੇਖ ਲਾਂਗੇ ਛੋਟਾ ਮੋਟਾ।
ਮੈਨੂੰ ਹਾਂ, ਮੈਨੂੰ ਤਾਂ ਆਏ ਸੀ ਜੇ ਮੇਰੀ ਸੱਸ ਹੁੰਦੀ ਘਰੇ ਅੱਜ ਤੱਕ ਕਲੇਸ਼ ਪਵਾਉਣਾ ਸੀ ਘਰੇ ਬਾਹਲਾ। ਹੋਰ ਮੈਂ ਤਾਂ ਹੀ ਤੁਹਾਡੇ ਕੋਲੇ ਆਈ ਹਾਂ, ਮੈਂ ਕਿਹਾ ਚਲ ਮੈਂ ਗੱਲ ਕਰਕੇ ਆਉਂਦੀ ਹਾਂ। ਮੈਨੂੰ ਐ ਸੀ ਵੀ ਮੈਂ ਤਾਂ ਐ ਸੀ ਵੀ ਤੁਹਾਨੂੰ ਮਿਲ ਕੇ ਗਈ ਆ ਹੁਣ ਆ ਕੇ ਆਂਟੀ।
ਚੱਲ ਆਪਾਂ ਬਬਲੀ ਕੇ ਜਾ ਕੇ ਆਉਂਦੇ, ਚੱਲ ਕੁੜੀ। ਅੱਛਾ, ਆਈ ਤਾਂ ਹੋਊਗੀ, ਮੈਂ ਹੈ ਨਹੀਂ ਸੀ ਘਰੇ।
ਚੱਲ ਆਪਾਂ ਚੱਲਦੇ ਹਾਂ।
ਚੱਲ ਬਬਲੀ ਕੋਲ ਜਾ ਕੇ ਆਉਂਦੇ। ਦੀਦੀ,
ਕੌਣ? ਹਾਂ ਸੀਮਾ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੋ?
ਹਾਂ, ਵਧੀਆ ਵਧੀਆ, ਆ ਜਾਓ। ਅੱਛਾ, ਅੱਜ ਦੋਨਾਂ ਸਹੇਲੀਆਂ ਦਾ ਕਿਵੇਂ ਆ ਗਿਆ ਉਹਨਾਂ ਨੂੰ?
ਬਸ ਸੋਚਿਆ ਹੀ ਲੰਘਦੇ ਸੀਗੇ, ਮੈਂ ਕਿਹਾ ਚਲੋ ਅਸੀਂ ਮਿਲ ਜੀਏ, ਨਾਲੇ ਇੱਕ ਕੰਮ
ਚਲ ਵਧੀਆ ਕੀਤਾ।
ਹੋਰ ਠੀਕ ਹੋ?
ਸੀ।
ਹਾਂ, ਵਧੀਆ।
ਚਲੋ ਵਧੀਆ, ਠੀਕ ਹੀ ਚਾਹੀਦਾ।
ਹੋਰ ਤੇਰਾ ਕੰਮ ਕਿਵੇਂ ਸਿਲਾਈ ਦਾ?
ਬਸ ਚੱਲੀ ਜਾਂਦਾ ਦੀਦੀ।
ਚਲ।
ਹੋਰ ਵੱਧ ਘੱਟ ਕਦੇ ਕਰ ਲਈ ਕਦੇ ਨਹੀਂ।
ਚਲ ਵਧੀਆ, ਜਿੰਨਾ ਕੁ ਹੋ ਜਾਵੇ ਉਨਾ ਹੀ ਵਧੀਆ।
ਹਾਂਜੀ ਹਾਂ, ਹੋਰ।
ਪੁੱਛਦੇ ਹਾਂ ਕੱਲ ਮੈਨੂੰ ਆਉਣਗੇ ਮੈਨੂੰ ਲੱਗਦਾ ਦੋ ਜਾਣੀਆਂ ਕੱਪੜੇ ਦੇਣ।
ਅੱਛਾ, ਕੋਈ ਨਹੀਂ, ਭੇਜ ਦਿਓ।
ਹਾਂ, ਮੈਂ ਕਹੂੰਗੀ, ਮੈਂ ਕਿਹਾ ਚੱਲ ਆ ਜਾਓ ਭਾਈ।
ਹਾਂਜੀ ਹਾਂ, ਕੋਈ ਨਾ ਭੇਜ ਦਿਓ।
ਹਮ।
ਤੇ ਹੋਰ ਅਸੀਂ ਤਾਂ ਨਾ ਇੱਕ ਕੰਮ ਆਏ ਸੀਗੇ ਦੀਦੀ।
ਅੱਛਾ।
ਹੂੰ।
ਕੀ ਕੰਮ ਹੈ ਹਜਾ?
ਸਾਨੂੰ ਥੋੜੇ ਜਿਹੇ ਪੈਸੇ ਚਾਹੀਦੇ ਸੀਗੇ ਉਧਾਰੇ।
ਹੁਣ ਕੀ ਲੋੜ ਪੈ ਗਈ?
ਅਸੀਂ ਨਾ ਇੱਕ ਲੋਨ ਜਿਹਾ ਕਰਾ ਬੈਠੇ ਤੇ ਉਹ ਹੈਗਾ ਸੀ ਲੰਬੇ ਟਾਈਮ ਦਾ।
ਅੱਛਾ। ਅੱਛਾ।
ਫਿਰ ਉਹ ਤੁਹਾਨੂੰ ਪਤਾ ਲੰਬੇ ਟਾਈਮ ਦੀਆਂ ਕਿਸ਼ਤਾਂ ਜਿਹੀਆਂ ਕਰਦੀਆਂ ਨੇ ਤੰਗ ਸਾਨੂੰ।
ਉਹ ਨਾ ਦੀਦੀ 4 ਕੁ ਸਾਲ, 4-5 ਸਾਲ ਚੱਲਣਾ, ਫਿਰ ਕਿੱਥੇ ਇੰਨੀ ਦੇਰ ਤੱਕ ਭਰਿਆ ਜਾਂਦਾ ਵਾ। ਉਹੀ ਪੰਗਾ ਜਿਹਾ ਲੈ ਕੇ ਬਹਿ ਗਏ ਅਸੀਂ ਤਾਂ।
ਅੱਛਾ ਅੱਛਾ, ਉਹ ਲਿਆ ਨਹੀਂ ਫਿਰ ਤੁਸੀਂ?
ਨਹੀਂ, ਲੈ ਲਿਆ, ਉਹਦੀ ਭਰਨੇ ਨੇ ਅਸੀਂ ਤਾਂ ਬਸ।
ਫਿਰ ਜੇ 2 ਦਿਨ ਲੰਘ ਜਾਂਦੇ ਨੇ, ਫਿਰ ਸਾਨੂੰ ਪਲੰਟੀਆਂ ਪਾਉਣ ਲੱਗ ਜਾਂਦੇ ਨੇ।
ਅੱਛਾ।
ਹੋਰ।
ਹੋਰ ਫਿਰ ਔਖਾ ਲੱਗਦਾ।
ਅੱਛਾ, ਜਿਹੜੇ ਉਹ ਲਏ ਹੋਣਗੇ ਜਿਹੜੇ ਪਿੰਡਾਂ ਜਿਹਾਂ 'ਚ ਚੱਲਦੇ ਗਰੁੱਪਾਂ ਵਾਲੇ।
ਹਾਂਜੀ ਹਾਂ ਹਾਂ, ਉਹ ਲਏ ਸੀ।
ਓਕੇ, ਉਹ ਤਾਂ ਬਹੁਤ ਤੰਗ ਕਰਦੇ ਆ ਨਾ।
ਹੋਰ ਘਰੇ ਆ ਜਾਂਦੇ ਨੇ ਲੈਣ।
ਹਾਂ।
ਹੂੰ। ਤੇ ਤਾਂ ਹੀ ਅਸੀਂ ਤਾਂ ਤੁਹਾਡੇ ਕੋਲ ਆਏ ਸੀ ਵੀ ਤੁਸੀਂ ਜੇ ਸਾਨੂੰ ਪੈਸੇ ਦੇ ਦਿਓ। ਜ਼ਿਆਦਾ ਨਹੀਂ, 50-50 ਹਜ਼ਾਰ ਰੁਪਏ ਲੈਣਾ ਸੀ ਮੈਂ।
ਅੱਛਾ, ਲੱਖ ਰੁਪਈਆ ਹੋ ਗਿਆ ਫਿਰ।
ਹਾਂ।
ਹਾਂ,
ਸੀਮਾ, ਮੈਂ ਵੀ ਫਿਰ ਗਾਹਾਂ ਕਿਸੇ ਤੋਂ ਜਾਂ ਤਾਂ ਪੁੱਛ ਕੇ ਦੇ ਦਿੰਦੀ ਆ।
ਹਾਂ, ਕੋਈ ਨਹੀਂ, ਤੁਸੀਂ ਦੇਖ ਲਓ ਹਨਾ ਵੀ ਵਿਆਜ ਹੀ ਕਹੋਗੇ ਤੁਸੀਂ ਜਿਹੜਾ, ਅਸੀਂ ਤਾਂ ਉਹੀ ਦੇ ਦਾਂਗੇ ਤੁਹਾਨੂੰ।
ਹਾਂ, ਉਹ ਫਿਰ 5 ਰੁਪਈਏ ਲੈਂਦੇ ਆ ਉਹ ਤਾਂ ਪਿਆ।
ਪੰਜ।
ਪੰਜ ਕੁਝ ਜ਼ਿਆਦਾ ਨਹੀਂ ਹੈਗਾ?
ਵੀ ਉਹ ਤਾਂ ਲੈਂਦੇ ਹੀ ਆ।
ਇਹ ਤਾਂ ਬਹੁਤ ਜ਼ਿਆਦਾ ਹੈ।
ਇਹ ਤਾਂ ਜ਼ਿਆਦਾ ਹੋ ਗਿਆ ਦੀਦੀ, ਪੁੱਛ ਲਿਓ ਜੇ ਘੱਟ ਕਰ ਦੂਗੇ ਤੇ।
ਹਮ। ਪੁੱਛ ਲੂੰਗੀ, ਮੈਨੂੰ ਤਾਂ ਕੋਈ ਉਹ ਨਹੀਂ, ਤੇ ਦੇਖ ਲੈਂਦੇ ਆ, ਫਿਰ ਪੁੱਛ ਲੈਂਦੇ ਆ।
ਹਾਂ। ਤੁਸੀਂ ਮੈਨੂੰ ਪੁੱਛ ਕੇ ਹੁਣੇ ਦੱਸੋਗੇ?
ਮੈਂ ਫੋਨ ਕਰ।
ਕਿਉਂਕਿ ਅੱਜ ਹੀ ਚਾਹੀਦੇ ਨੇ ਸਾਨੂੰ, ਉਹਨਾਂ ਨੇ ਆਉਣਾ ਹੈ।
ਠੀਕ ਠੀਕ ਹੈ।
ਮਾੜਾ ਜਿਹਾ ਗੱਲ ਕਰਕੇ ਦੇਖੋ।
ਠੀਕ ਹੈ।
ਜ਼ਿਆਦਾ ਪੰਜ ਕਿੱਥੋਂ ਭਰ ਲਾਂਗੇ ਆਪਾਂ?
ਪੰਜ ਨਾਲ ਤਾਂ ਦੇਖ ਲੱਖ ਰੁਪਏ ਦਾ ਕਿੰਨੇ ਬਣਦੇ?
50, 5000 ਹੋ ਗਿਆ ਸੀ, 25-2500 ਹੋ ਜੂਗਾ।
5000 ਰੁਪਏ ਬਣ ਗਿਆ।
ਜਾਂ ਫਿਰ ਐਂ ਕਰਦੇ ਆਪਾਂ ਕਹਿ ਦਾਂਗੇ 5000 ਰੁਪਏ ਮਹੀਨਾ ਦੇਈ ਜਾਂਦੇ ਆ, ਵੀ ਵਿੱਚੇ ਕਿਸ਼ਤ ਵਿੱਚੇ ਵਿਆਜ, ਨਾਲੇ ਆਪਣੇ ਉੱਤਰ ਜਾਣਗੇ।
ਜੇ 5000 ਰੁਪਏ ਮਹੀਨਾ ਦੇਵਾਂਗੇ, 5000 ਤਾਂ ਵਿਆਜ ਦਾ ਹੀ ਬਣ ਗਿਆ।
ਨਹੀਂ, 5000 ਆਪਣੇ ਦੋਨਾਂ 25-2500 ਹੋ ਜੂਗਾ।
25-2500 ਤਾਂ ਵਿਆਜ ਦਾ ਹੀ ਹੋ ਗਿਆ।
ਹਾਂ, ਫਿਰ 2500 ਉੱਪਰ ਦੇ ਦਿਆ ਕਰਾਂਗੇ।
ਅੱਛਾ, 5-5 ਹਜ਼ਾਰ ਦੇ ਦਿਆ ਕਰੋ।
5-5 ਹਜ਼ਾਰ ਦੇ ਦਿਆ ਕਰਾਂਗੇ।
ਹਾਂ, ਪੁੱਛ ਕੇ ਗੱਲ ਕਰਕੇ ਦੇਖਾਂਗੇ।
ਠੀਕ ਨਹੀਂ ਹੈਗਾ ਗੱਲ? ਕਿਉਂਕਿ ਲਏ ਬਿਨਾਂ ਤਾਂ ਸਰਨਾ ਨਹੀਂ ਹੈਗਾ ਹੁਣ।
ਨਾ, ਉਹਨੇ ਤਾਂ ਬਾਹਰ ਵੀ ਘਰੇ ਆ ਗਈ, ਹੋਰ ਪੰਗਾ ਖੜਾ ਹੋ ਜੂ ਨਾ ਮੇਰਾ ਤਾਂ।
ਹੋਰ ਹੁਣ ਤਾਂ ਘਰੇ ਆਉਣ ਲੱਗੇ ਫਿਰ ਤਾਂ ਬਹੁਤ ਔਖਾ ਹੈ ਨਾ।
ਹੋਰ ਹੋਰ ਮੈਂ ਤਾਂ ਅੱਜ ਹੀ ਡਰ ਗਈ ਸੀ ਜਦੋਂ ਘਰੇ ਆਏ ਨੇ।
ਹਾਂ। ਆਈ।
ਕਰ ਲਈ ਦੀਦੀ ਗੱਲ?
ਹਾਂ, ਗੱਲ ਤਾਂ ਕਰ ਲਈ ਸੀ। ਉਹ ਕਹਿੰਦੀ ਭਾਈ ਮੇਰੇ ਤਾਂ ਪੰਜ ਹੀ ਚੱਲਦਾ।
ਪੰਜ ਹੀ ਚੱਲਦਾ।
ਹਾਂ, ਕਹਿੰਦੀ ਮੈਂ
ਚੱਲ ਕੋਈ ਨਹੀਂ, ਅਸੀਂ ਪੰਜ, ਸਾਡੀ ਗੱਲ ਸੁਣੋ, ਅਸੀਂ ਨਾ ਐਵੇਂ ਕਰਾਂਗੇ ਵੀ 5000 ਤੁਹਾਡਾ ਵਿਆਜ ਦਾ ਹੋ ਜਾਊਗਾ, ਤੁਹਾਨੂੰ ਅਸੀਂ ਦੇ ਦਾਂਗੇ, ਪੰਜ ਉਹ ਦੇ ਦਿਆ ਕਰੂਗੀ ਹਰ ਮਹੀਨੇ, ਪੰਜ ਮੈਂ ਦੇ ਦੂੰਗੀ।
ਹੂੰ
25,000 ਵਿਆਜ ਮੇਰਾ ਹੋ ਗਿਆ, ਹਾਂ, 2500 ਵਿਆਜ ਮੇਰਾ ਹੋ ਗਿਆ, 2500 ਉਹਦਾ ਹੋ ਗਿਆ।
ਅੱਛਾ, ਵੀ 2500 ਵਿਆਜ ਦਾ ਜਾਂ ਕਰੂ, 2500 ਤੁਹਾਡਾ ਊਂ ਜਮਾ ਹੋ ਜਾਊ।
ਹਾਂ ਹਾਂ, ਜਮਾ ਹੋ ਜਾਇਆ ਕਰੂ, ਨਾਲ ਸਾਡੇ ਉਤਰ ਹੀ ਜਾਣਗੇ।
ਮਤਲਬ ਅਸੀਂ 10,000 ਰੁਪਇਆ ਦੇ ਦਿਆ ਕਰਾਂਗੇ ਵਿੱਚੇ ਵਿਆਜ ਵਿੱਚੇ ਕਿਸ਼ਤ,
ਹਾਂ, 10,000 ਅਸੀਂ।
ਚੱਲ
ਲੱਖ ਰੁਪਏ ਦੇ ਹਿਸਾਬ ਨਾਲ ਸਾਡੀ ਚਾਹੇ ਇਕੱਠੇ ਤੁਸੀਂ ਤਾਂ ਇਕੱਠੇ ਹੀ ਲੈ ਅਗਲੇ ਤੋਂ,
ਹਾਂ ਹਾਂ,
ਹੂੰ
ਅਸੀਂ ਤੁਹਾਨੂੰ ਇਕੱਠੇ ਹੀ ਫੜਾ ਦਿਆ ਕਰਾਂਗੇ 10,000 ਰੁਪਇਆ।
10,000 ਇਕੱਠਾ ਕਰਕੇ ਦੇ ਦਿਆ ਕਰਾਂਗੇ ਦੋਨੇ ਜਣੀਆਂ।
ਚੱਲ ਠੀਕ ਆ, ਕੋਈ ਨਹੀਂ, ਫਿਰ ਦੇਖ ਲਓ।
ਠੀਕ ਹੈ।
ਹਾਂ, ਕੋਈ ਨਾ, ਫਿਰ ਲੈ ਜਿਓ, ਕੋਈ ਚੱਕਰ ਨਹੀਂ।
ਠੀਕ ਹੈ।
ਔਰ ਸਾਨੂੰ ਵੀ ਸੌਖਾ ਹੋ ਜਾਊਗਾ, ਨਾਲੇ ਸਾਡੇ ਤੇ ਵਜ਼ਨ ਨਹੀਂ ਹੈਗਾ ਵੀ ਚੱਲ ਲਾਉਣੇ ਆ।
ਹੋਰ ਵੀ ਲਾਉਣੇ ਨੇ, ਨਾਲੇ ਸਾਡੇ ਉਤਰ ਹੀ ਜਾਣਗੇ।
ਹਾਂ, ਉਹ ਤਾਂ ਹੈ। ਠੀਕ ਆ, ਠੀਕ ਆ, ਕੋਈ ਨਾ।
ਠੀਕ ਹੈ, ਤੇ ਫਿਰ ਤੁਸੀਂ ਮੰਗਵਾ ਲਓ ਪੈਸੇ ਉਹ ਤੋਂ, ਸਾਨੂੰ ਫੜਾ ਦਿਓ ਹਨਾ, ਕਿ ਅਸੀਂ ਫੇਰ ਆਈਏ?
ਹਾਂ, ਮੰਗਵਾ ਠੀਕ ਹੈ, ਚੱਲ ਠੀਕ ਹੈ। ਜੇ ਪਹਿਲਾਂ ਤਾਂ ਹੁਣ ਜਾਂ ਤਾਂ ਮੈਨੂੰ ਜਾਣਾ ਪਊਗਾ, ਲੈ ਕੇ ਆਉਣੇ ਪੈਣਗੇ, ਜਾਂ ਫਿਰ ਉਹ ਆਪ ਆਊਗੀ।
ਅੱਛਾ, ਠੀਕ ਹੈ, ਫਿਰ ਅਸੀਂ ਘੰਟੇ ਕੁ ਤੱਕ ਆ ਜਾਂਦੇ ਹਾਂ।
ਚੱਲ ਐਂ ਕਰ ਲਾ।
ਘੰਟੇ ਕੁ ਤੱਕ ਆ ਜਾਂਦੇ।
ਠੀਕ ਹੈ, ਠੀਕ, ਚਲ ਠੀਕ।
ਠੀਕ ਹੈ। ਹਾਂ, ਪੈਸੇ ਦੀ ਚਿੰਤਾ ਨਾ ਕਰਿਓ, ਅਸੀਂ ਸਾਰੇ ਮੋੜ ਦਾਂਗੇ।
ਠੀਕ ਹੈ ਜੀ ਫਿਰ ਹਨਾ।
ਬਬਲੀ।
ਹਾਂਜੀ ਦੀਦੀ, ਆ ਜਾਓ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ। ਆ ਜਾਓ।
ਮੈਂ ਤਾਂ ਅੱਜ ਉੱਥੇ ਨੂੰ ਜਾਣਾ ਸੀ ਪਾਲ ਮਾਜਰੇ, ਮੈਂ ਕਿਹਾ ਚਾਚਾ ਢਿੱਲਾ ਹੋ ਗਿਆ ਫੇਰ।
ਅੱਛਾ।
ਹਾਂ, ਫੋਨ ਆਇਆ ਸੀ ਪਿੰਕੇ ਦਾ।
ਹਾਂ।
ਮੈਂ ਕਿਹਾ ਚੱਲ ਜੇ ਜਗਦੇਵ ਘਰੇ ਮੈਨੂੰ ਛੱਡ, ਬੱਸ ਚੱਲੇ, ਉਹ ਕਹਿੰਦੇ ਬੱਸਾਂ ਵੀ ਬੰਦ ਨੇ, 3 ਦਿਨ ਹੜਤਾਲ ਆ।
ਹਾਂ, ਬੱਸਾਂ ਦੀ ਤਾਂ ਹੜਤਾਲ ਹੈ ਦੀਦੀ, 9, 10 ਤੇ 11 ਦੀ।
ਹੜਤਾਲ ਹੁਣ ਮੈਂ ਕਿਹਾ ਚੱਲ ਫਿਰ ਮੈਂ ਕਿਹਾ ਚੱਲ ਹੁਣ ਦੇਖਦੇ ਹਾਂ, ਫਿਰ ਮੈਂ ਫਿਰ ਤਾਂ ਗੱਡੀ 'ਤੇ ਜਾਣਾ ਪਊ, ਫਿਰ ਮਾਜੀ ਦੇ ਪਾਪੇ ਨਾਲ ਹੀ ਚਲੀ ਜਾ।
ਹਾਂ, ਤਾਂ ਦੇਖ ਲਓ ਕੀ ਕਹਿੰਦੇ, ਜ਼ਿਆਦੇ ਸੀਰੀਅਸ ਹੈ?
ਹਾਂ ਹਾਂ ਹਾਂ, ਕਹਿੰਦਾ ਸੀ ਪਿੰਕਾ, ਭੈਣ ਦਾ ਵੀ ਫੋਨ ਆਇਆ ਸੀ ਟੈਕਸੀ 'ਚ ਵੀ, ਉਹ ਕਹਿੰਦਾ ਪਿੰਕੇ ਦਾ ਫੋਨ ਆਇਆ, ਢਿੱਲਾ ਕਹਿੰਦਾ, ਮੇਰੇ ਕੋਲ ਵੀ ਫੋਨ ਆਇਆ।
ਅੱਛਾ। ਅੱਛਾ,
ਜ਼ਿਆਦਾ ਹੀ ਲੱਗਦਾ, ਬਸ ਪਿੰਡ ਲੈ ਗਏ ਸੀ ਕਹਿੰਦੇ।
ਤੇ ਫਿਰ ਦੂਜੇ ਭੈਣ ਹੁਣੀ?
ਬਸ ਬਠਿੰਡੇ ਵਾਲੀ ਉਰੇ ਤੋਂ ਕੈਨੇਡਾ ਚ ਨੇ, ਦੂਜੇ ਤਾਂ ਬੈਠੇ ਨੇ।
ਹਾਂ, ਦੋਨੇ ਤਾਂ ਉਹ ਤਾਂ ਹਨਾ।
ਹਾਂ, ਬਠਿੰਡੇ ਵਾਲੀ ਉਰੇ ਬਸ।
ਅੱਛਾ।
ਚੱਲ ਫਿਰ ਹੁਣ ਕੱਲ ਨੂੰ ਦੇਖਾਂਗੇ, ਕਹਿੰਦੇ ਬੱਸਾਂ ਬੰਦ ਨੇ, ਇਕੱਲੀ ਤਾਂ ਹੁਣ ਮੈਂ ਜਾ ਨਹੀਂ ਸਕਦੀ, ਹੁਣ ਇਹ ਕੋਰਟ ਚਲੇ ਗਏ।
ਅੱਛਾ ਅੱਛਾ।
ਹੁਣ ਕੱਲ ਨੂੰ ਜਾਵਾਂਗੇ, ਨਾਲ ਹੀ ਜਾਣਾ ਪਊ ਫਿਰ ਇਹਨਾਂ ਨੂੰ ਮੇਰੇ।
ਹਾਂ, ਨਾਲ ਵੀਰ ਜੀ ਨੂੰ ਨਾਲ ਲੈ ਜਿਓ।
ਹਾਂ, ਨਾਲ ਹੀ ਲੈ ਜਾਵਾਂਗੇ, ਨਾਲੇ ਇਹਨਾਂ ਨਾਲੇ ਜਾਊਂਗੀ ਮੈਂ ਤਾਂ ਕੱਲ ਨੂੰ।
ਹੋਰ?
ਹੋਰ ਮੈਂ ਤਾਂ ਆਈ ਸੀ ਇਹਨਾਂ ਦੇ ਜਾ ਕੇ ਆਈ ਹਾਂ, ਪਹਿਲਾਂ ਕਿਰਨ ਦੇ ਜਾ ਕੇ ਆਈ ਹਾਂ, ਫਿਰ ਉਹਦੇ ਕੋਲ ਜਾ ਕੇ ਆਈ ਹਾਂ।
ਅੱਛਾ।
ਪੈਸੇ ਮੇਰੇ ਦੇਣੇ ਤੇ ਉਹਨੇ ਹੁਣ ਦੋ ਮੋੜ ਗਿਆ, ਹੁਣ ਮੇਰੇ ਪੈਸੇ ਦੇ ਗਈਆਂ, 2 ਮਹੀਨੇ ਦਾ ਵਿਆਜ ਰੱਖ ਗਈਆਂ।
ਕੌਣ, ਸੀਮਾ ਤੇ ਕਿਰਨ?
2 ਮਹੀਨੇ ਦੇ ਹੁਣ ਅੱਜ ਮੈਨੂੰ ਪੈਸੇ ਮੋੜ ਗਈਆਂ, 2 ਮਹੀਨੇ ਦਾ ਵਿਆਜ ਰੱਖ ਗਈਆਂ।
ਅੱਛਾ।
ਹਾਂ, ਦੋਏ ਜਣੀਆਂ ਉਧਰ ਕਹਿੰਦੇ ਤੇ ਨਾਲ ਦੀ ਨਾਲ ਵਿਆਜ ਦੇ ਕੇ ਜਾਇਆ ਕਰਾਂਗੇ ਤੈਨੂੰ, ਹੁਣ ਇਕੱਲੇ ਪੈਸੇ ਮੋੜ ਗਈਆਂ ਅੱਜ ਮੈਨੂੰ।
ਹਾਂ। ਅੱਛਾ, ਵਿਆਜ ਨਹੀਂ ਦੇਖੀ ਗਈ।
ਵਿਆਜ ਨਹੀਂ ਦੇ ਕੇ ਗਈਆਂ, ਕਿਸੇ ਤੇ ਬਹੁਤਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਉਹ ਤਾਂ ਮੇਰੇ ਤੋਂ ਵੀ ਲੈ ਗਈਆਂ ਬੜੀ ਅੱਜ।
ਲੈ ਹੁਣ ਤੂੰ ਆਪਣਾ ਸਮਝੀ, ਉਹ ਤਾਂ ਬਹੁਤ ਤੇਜ਼ ਨੇ ਭਾਈ।
ਹਾਏ, ਮੇਰੇ ਕੋਲ ਤਾਂ ਆਪ ਮਿੱਠੀਆਂ ਜਿਹੀਆਂ ਮਾਰ ਕੇ ਆ ਗਈਆਂ ਦੋਨੇ ਜਾਣੇ। ਮੈਂ ਵੀ ਗਾਂ ਦਵਾ ਤੇ ਕਿਸੇ ਤੋਂ।
ਤੈਂ ਵੀ ਉਨੇ ਹੀ ਦੇ ਤੇ ਲੈ।
ਹੋਰ ਫਿਰ ਮੈਨੂੰ ਤਾਂ ਲੱਗਦਾ ਵੀ ਜਿਹੜੇ ਮੇਰੇ ਤੋਂ ਲੈ ਕੇ ਗਈਆਂ ਉਹੀ ਤੁਹਾਨੂੰ ਮੋੜ ਗਈਆਂ।
ਹਾਂ, ਹੁਣੇ ਮੋੜ ਕੇ ਆਈਆਂ ਨੇ ਮੈਨੂੰ ਅੱਜ।
ਅਜੇ ਹੁਣ ਕੀ ਕਰਾਂ ਮੈਂ ਤਾਂ, ਜੇ ਸਾਡੇ ਘਰ ਦੇ ਨੂੰ ਪਤਾ ਲੱਗ ਗਿਆ ਮੇਰੇ ਤਾਂ ਛਿੱਤਰ ਹੋਰ ਪੈਣਗੇ।
ਹੁਣ ਕੀ ਕਰਾਂ?
ਭਾਈ ਹੁਣ ਤੂੰ ਆਪਣਾ ਸਮਝ, ਮੇਰੇ ਨਾਲ ਤਾਂ ਉਹਨੇ ਬਹੁਤ ਬੁਰੀ ਬਣਾਈ।
ਫਿਰ ਮੈਂ ਤਾਂ ਇਹ ਕਹੂੰ, ਬਸ ਹੁਣ ਹੀ ਕਹਿਣ ਲੱਗ ਜੂ ਭਾਈ ਉਹਨਾਂ ਦੇ ਮੁੰਡੇ ਨੇ ਤਾਂ ਬਾਹਰ ਜਾਣਾ ਹੈ।
ਤੂੰ ਤਾਂ ਕੱਢ ਆਪਣੇ ਪੈਸੇ ਕਿਵੇਂ ਇਹਨਾਂ ਤੋਂ ਇਹ ਤਾਂ।
ਹਾਂ, ਹੁਣੀ ਕਰਦੀ ਆ ਫੋਨ ਵੀ ਭਾਈ ਇੱਕ ਹਫ਼ਤੇ ਦੇ ਵਿੱਚ ਹੀ ਵਿੱਚ ਮੋੜ।
ਹਾਂ
ਠੀਕ ਹੈ, ਅਗਲੇ ਨੇ ਤਾਂ ਟਿਕਟ ਕਰਾਉਣੀ ਆ।
ਹਾਂ, ਨਾਲੇ ਚਾਹੀਦੇ ਹੋਣਗੇ ਉਹਨਾਂ ਨੂੰ ਵੀ।
ਹੋਰ ਮੈਂ ਕਰਦੀ ਆ ਗੱਲ ਫਿਰ, ਮੈਂ ਤਾਂ ਅੱਜ ਹੀ। ਇਹ ਤਾਂ ਕੀ ਕਰਾਂਗੇ, ਮੈਨੂੰ ਤਾਂ ਪੰਗਾ ਪੈ ਜੂ।
ਹਾਂ,
ਹਨਾ, ਦੇਖਦੀ ਆ ਫਿਰ, ਅੱਜ ਹੀ ਕਰਦੀ ਆ ਫੋਨ। ਬੈਠੋ ਤੁਸੀਂ, ਆਪਾਂ ਚਾਹ ਪੀਂਦੇ ਆ ਨਾਲ, ਠੀਕ ਹੈ? ਹੋਰ ਟੈਨਸ਼ਨ ਪਈ ਗਈ ਨਾ, ਤੁਸੀਂ ਆਉਂਦੇ ਮੈਨੂੰ ਤਾਂ ਪਤਾ ਹੀ ਨਹੀਂ ਸੀ ਲੱਗਣਾ।
ਮੈਨੂੰ ਤਾਂ ਲੱਗਦਾ ਤੇਰੇ ਤੋਂ ਲੈ ਕੇ ਮੈਨੂੰ ਫੜਾਇਆ ਹੀ ਆ।
ਆਹੀ ਲੱਗਦਾ ਮੈਨੂੰ ਵੀ, ਇਹੀ ਕਹਿੰਦੀ ਆ ਵੀ ਮੈਨੂੰ ਲੱਗਦਾ ਵੀ ਮੇਰੇ ਵੱਲੋਂ ਲੈ ਗਈਆਂ, ਤੁਹਾਨੂੰ ਦੇ ਗਈਆਂ।
ਹਾਂ ਹਾਂ,
ਮੈਨੂੰ ਤਾਂ ਇਹ ਕਹਿੰਦੀਆਂ ਸੀ ਉਹ ਲੋਨ ਲੈਣ ਨੂੰ ਕਹਿੰਦੀਆਂ ਸੀਗੀਆਂ।
ਕਾਹਨੂੰ ਮੇਰੇ ਤੋਂ ਲੈ ਹੋਏ ਸੀ ਪਹਿਲਾਂ ਉਹਨਾਂ ਨੇ ਪੈਸੇ।
ਅੱਛਾ, ਹਾਂ, ਫਿਰ ਲੋਨ ਹੁਣ ਮੈਨੂੰ ਲੱਗਦਾ ਲੋਨ ਦਾ ਤਾਂ ਬਹਾਨਾ ਹੀ ਹੈ।
ਹਾਂ, ਹੁਣ ਉਹ ਅੱਜ ਮੈਨੂੰ ਮੋੜੇ ਆਈਆਂ। ਹਾਂ, ਲੋਨ ਦੇ ਤਾਂ ਬਹਾਨੇ ਹੀ ਕਰਦੀਆਂ ਹੋਣੀਆਂ ਨੇ। ਮੇਰੇ ਤੋਂ ਲੈ ਕੇ ਨਹੀਂ ਕਹਿੰਦੀ ਸੀ ਨਾਲ ਦੀ ਨਾਲ ਤੈਨੂੰ ਵਿਆਜ ਦੇ ਦਿਆ ਕਰਾਂਗੇ।
ਕੀ ਆ ਦੀਦੀ, ਫਿਰ ਆਪਾਂ ਗਲੀ ਗੁਆਂਢ 'ਚ ਨਹੀਂ ਵਿਸ਼ਵਾਸ ਕਰ ਸਕਦੇ, ਕਿੱਥੇ ਕਰਾਂਗੇ?
ਹਾਂ ਹਾਂ, ਦੇਖ ਲੈ।
ਚਲ ਵਧੀਆ ਹੋਇਆ ਮੈਨੂੰ ਤੁਸੀਂ ਦੱਸਤਾ, ਮੈਂ ਤਾਂ ਅੱਜ ਹੀ ਕਹਿੰਦੀ ਆ, ਹੁਣ ਕਰਦੀ ਆ ਫੋਨ।
ਹਾਏ, ਕੌਣ ਆ ਗਿਆ? ਹਾਏ ਮੈਂ ਮਰ ਜਾ, ਮੇਰੀ ਤਾਂ ਸੱਸ ਵੀ ਘਰੇ, ਇਹ ਕਿੱਥੋਂ ਆ ਗਈ ਹੈ? ਅੱਜ ਸਵੇਰੇ ਤੇ ਤੂੰ ਪੈਸੇ ਫੜ ਕੇ ਲਿਆਇਆ, ਪੈਸੇ ਤਾਂ ਨਹੀਂ ਮੰਗਣ ਆਈ ਹੋਣੀ। ਚਲ ਦੇਖਦੀ ਹਾਂ ਗੱਲ ਕਰ। ਮੈਂ ਤਾਂ ਫੋਨ ਵੀ ਨਹੀਂ ਚੱਕਿਆ।
ਕਿਰਨ,
ਹਾਂ ਚਾਚੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਹੋਰ ਕਿਵੇਂ? ਵਧੀਆ ਵਧੀਆ।
ਤੂੰ ਫੋਨ ਹੀ ਨਹੀਂ ਚੱਕ ਰਹੀ।
ਉਹ ਸਾਇਲੈਂਟ ਤੇ ਲਾਤਾ ਕੁੜੀ ਨੇ, ਮੈਨੂੰ ਪਤਾ ਨਹੀਂ ਲੱਗਿਆ। ਮੈਂ ਕਿਹਾ ਚੱਲ ਕੰਮ ਕਰਕੇ ਤੇਰੇ ਨਾਲ ਗੱਲ ਕਰਦੀ ਹਾਂ।
ਤੇ ਮੰਮੀ ਤੇਰੀ?
ਮੰਮੀ ਐਵੇਂ ਬੈਠੇ ਕਮਰੇ 'ਚ ਨੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਕਿਵੇਂ?
ਬਾ ਵਧੀਆ ਵਧੀਆ। ਹੋਰ ਆਇਆ ਡਿਊਟੀ?
ਹਾਂ ਲਾਏ, ਹੋਰ ਕਿਵੇਂ ਗੇੜਾ ਮਾਰਿਆ ਅੱਜ?
ਬਸ ਮੈਂ ਕਿਹਾ ਚੱਲ ਮਿਲਿਆ ਵਾਂ।
ਹਾਂ ਨਾ, ਵਧੀਆ ਕੀਤਾ ਚਲੋ।
ਇਹਨੂੰ ਕਿਰਨ ਨੂੰ ਲਾਇਆ ਸੀ ਫੋਨ ਤੇ ਕਿਰਨ ਫੋਨ ਚੱਕਿਆ ਹੀ ਨਹੀਂ, ਤੇ ਤਾਂ ਮੈਨੂੰ ਆਉਣਾ ਪਿਆ।
ਅੱਛਾ,
ਉੱਧਰ ਬਾਹਰ ਮੀਂਹ ਪਈ ਜਾਂਦਾ।
ਕੀ ਗੱਲ?
ਉਹ ਕਿਰਨ ਨਾ ਅੱਜ ਪੈਸੇ ਲਿਆਈ ਸੀਗੀ
ਅੱਛਾ,
ਤੇ ਨਾ ਉਹਨੇ ਸੀਮਾ ਨੇ ਫੋਨ ਚੱਕਿਆ, ਨਾ ਮੈਨੂੰ ਇਹਨੇ ਕਿਰਨ ਨੇ ਚੱਕਿਆ, ਤਾਂ ਮੈਨੂੰ ਆਪ ਨੂੰ ਆਉਣਾ ਪਿਆ।
ਇਹਨੂੰ ਕੀ ਲੋੜ ਪੈ ਗਈ ਪੈਸੇ ਦੀ? ਮੈਨੂੰ ਤਾਂ ਦੱਸ ਕੇ ਨਹੀਂ ਗਈ।
ਇਹਨਾਂ ਨੇ ਨਾ ਭੈਣ ਲੋਨ ਲਿਆ ਸੀ ਇਹਨੇ ਤੇ ਸੀਮਾ ਨੇ, ਤੇ ਉਹ ਲੋਨ ਦੀ ਕਿਸ਼ਤ ਭਰਨੀ ਹੈ ਇਹਨਾਂ ਨੇ, ਤੇ ਹੁਣ ਉਹਦੇ ਕਰਕੇ ਫਿਰ ਮੇਰੇ ਤੋਂ ਫੜ ਕੇ ਲਿਆਈਆਂ ਲੱਖ ਰੁਪਈਆ।
ਅੱਛਾ, ਨਹੀਂ, ਲੋਨ ਦੀ ਤਾਂ ਕੋਈ ਕਿਸ਼ਤ ਹੈ ਨਹੀਂ ਪਈ, ਹੋਰ ਹੋਊਗਾ ਭਲਾ ਕੋਈ ਵਿੱਚ, ਹੋਰ ਕਾਸੇ ਲਈ ਫੜੇ ਹੋਣੇ, ਮੈਨੂੰ ਤਾਂ ਦੱਸਿਆ ਨਹੀਂ।
ਔਰ ਰੱਬ ਜਾਣੇ। ਹਾਂ, ਮੈਨੂੰ ਨਹੀਂ ਇੰਨਾ ਪਤਾ, ਮੈਨੂੰ ਤਾਂ ਹੀ ਕਹਿ ਕੇ ਲਿਆਈ ਆ, ਮੈਂ ਤਾਂ ਤੇਰੇ ਕਰਕੇ ਦੇ ਤੇ।
ਚਲ ਐਂ ਤਾਂ ਦੇ ਤਾਂ ਬੰਦਾ ਦਿੰਦਾ ਹੀ ਹੈ, ਲੋੜ ਹੁੰਦੀ ਹੈ ਆਪਾਂ ਨੂੰ ਇੱਕ ਦੂਜੇ ਤੱਕ ਹਨਾ, ਪਰ ਲੋਨ ਦੇ ਤਾਂ ਦੇਣੇ ਨਹੀਂ।
ਹਾਂ ਹਾਂ ਹਾਂ। ਅੱਛਾ, ਤੁਹਾਨੂੰ ਦੱਸਿਆ ਨਹੀਂ?
ਮੈਨੂੰ ਕਿੱਥੇ ਦੱਸਿਆ? ਮੈਨੂੰ ਤਾਂ ਪਤਾ ਨਹੀਂ ਕਿ ਇਹ ਕੀ ਘਪਲਾ ਹੋਇਆ ਵੀ ਮੈਨੂੰ ਦੱਸਿਆ ਨਾ ਹੋਵੇ।
ਅੱਛਾ,
ਮੇਰੇ ਘਰ 'ਚ ਕੋਈ ਇੱਜ਼ਤ ਨਹੀਂ।
ਨਹੀਂ, ਗਲਤ ਗੱਲ ਹੈ ਫਿਰ ਤੁਸੀਂ, ਇਹ ਤਾਂ ਬਹੁਤ ਗਲਤ ਗੱਲ ਹੈ।
ਹੈਂ? ਨਹੀਂ ਤਾਂ ਗਲਤ ਹੈ। ਕੋਈ ਨਹੀਂ, ਮੈਂ ਪੁੱਛੂ ਉਹਨੂੰ।
ਹਾਂ, ਫਿਰ ਉਹੀ ਹੈ ਨਾ, ਤੇ ਨਾਲੇ ਇਹਨੂੰ ਕਹੋ ਕਿਰਨ ਨੂੰ ਵੀ ਉਹਨੂੰ ਸੀਮਾ ਨੂੰ ਫੋਨ ਕਰੇ, ਉਹ ਵੀ ਨਹੀਂ ਚੱਕਦੀ ਮੇਰਾ ਫੋਨ।
ਦੱਸ, ਪੈਸੇ ਲੈ ਕੇ ਆ ਕੀ ਗੱਲ ਬਣੀ?
ਤੇ ਪਤਾ ਕੀ ਆ, ਮੈਂ ਨਾ ਜੀਤੋ ਦਵਾਏ ਆ ਭੈਣ।
ਅੱਛਾ।
ਫਿਰ ਆਪਣੇ ਕੋਲੇ ਕਿਹੜਾ ਘਰੇ ਇੰਨੇ ਪਏ ਹੁੰਦੇ ਆ। ਮੈਂ ਕਿਹਾ ਚੱਲ ਕੋਈ ਨਹੀਂ, ਵੀ ਅਗਲੀ ਨੇ ਤਾਂ ਵਿਆਜ ਲੈਣਾ, ਦੇ ਦੂਗੀ।
ਹਾਂ ਹਾਂ ਹਾਂ, ਚੱਲ ਕੰਮ ਸਰ ਜੇ ਇੱਕ ਦੂਜੇ ਦਾ ਵਧੀਆ ਹੁੰਦਾ ਹੈ।
ਠੀਕ ਹੈ ਨਾ? ਹਾਂ, ਤੇ ਉਹ ਤਾਂ ਹੁਣ ਕਹਿੰਦੀ ਮੇਰੇ ਤਾਂ ਉਹਦੀ ਫੋਨ ਆ ਗਿਆ ਉਹਨੂੰ, ਹਫ਼ਤੇ ਦੇ ਵਿੱਚ ਵਿੱਚ ਜਾਣਾ ਉਹਨੇ।
ਅੱਛਾ। ਅੱਛਾ।
ਹਾਂ, ਕਹਿੰਦੀ ਉਹਦੀ ਫਲਾਈਟ ਹੈ, ਸਾਨੂੰ ਤਾਂ ਕਹਿੰਦੀ ਪੈਸੇ ਵਾਪਸ ਚਾਹੀਦੇ ਆ, ਸਾਨੂੰ ਨਹੀਂ ਕਹਿੰਦੀ ਵਿਆਜ ਬੂਜ ਦੀ ਲੋੜ, ਤੇ ਮੇਰੇ ਤਾਂ ਪੈਸੇ ਵਾਪਸ।
ਫਿਰ ਇਹ ਤਾਂ ਬਬਲੀ ਗਲਤ ਗੱਲ ਹੈ, ਦੇਖ ਪੈਸੇ ਲਿਆਂਦੇ, ਮੈਨੂੰ ਪਤਾ ਨਹੀਂ, ਅੱਛਾ ਗਾਹਾਂ ਫੋਨ ਨਾ ਚੱਕੋ, ਫਿਰ ਇਹ ਤਾਂ ਪੂਰੀ ਗਲਤੀ ਹੈ ਤਾਂ ਹੈ।
ਹਾਂ, ਗਲਤ ਗੱਲ ਹੁਣ ਮੈਂ ਤਾਂ ਤਾਂ ਹੀ ਆ, ਮੈਨੂੰ ਉਧਰੋਂ ਮੈਨੂੰ ਭੱਜਣਾ ਪਿਆ, ਜੇ ਫੋਨ ਚੱਕ ਲੈਂਦੀ ਮੈਨੂੰ ਕਿਉਂ ਭੱਜਣ ਦੀ ਲੋੜ ਸੀ।
ਹਾਂ, ਇਹ ਕਰਦੀ ਕੀ ਫਿਰਦੀ ਹੈ, ਮੈਂ ਪੁੱਛਦੀ ਹਾਂ ਫਿਰ ਉਹਨੂੰ।
ਆ ਪੁੱਛੋ ਤੁਸੀਂ ਬੁਲਾ ਕੇ ਉਹਨੂੰ ਕਿਰਨ ਨੂੰ, ਨਾਲੇ ਉਹਨੂੰ ਕਹੋ ਸੀਮਾ ਨੂੰ ਫੋਨ ਕਰੇ।
ਠੀਕ ਹੈ। ਠੀਕ ਹੈ।
ਠੀਕ ਹੈ ਨਾ, ਉਹਨੂੰ ਵੀ ਇੱਥੇ ਹੀ ਬੁਲਾ ਲਵੇ।
ਠੀਕ ਹੈ। ਠੀਕ ਹੈ, ਠੀਕ ਹੈ।
ਹਾਂ।
ਕਿਰਨ, ਕਿਰਨ, ਮੈਂ ਤੈਨੂੰ ਐਂ ਪੁੱਛਦੀ ਹਾਂ ਵੀ ਜਿਹੜੇ ਪੈਸੇ ਲਏ ਨੇ ਉਹ ਤੈਂ ਕਾਹਦੇ ਵਾਸਤੇ ਲਏ ਨੇ, ਕੀ ਕਰਨੇ ਨੇ?
ਉਹ ਸਾਨੂੰ ਉਹਨਾਂ ਚੈਨ ਬਣਵਾ ਲਈ ਸੀ ਮੰਮੀ ਮੈਂ। ਪਹਿਲਾਂ ਅਸੀਂ ਉਹ ਆਂਟੀ ਤੋਂ ਲੈ ਲਏ ਸੀਗੇ ਇੱਧਰੋਂ।
ਨਹੀਂ, ਚੈਨ ਬਿਨਾਂ ਸਾਨੂੰ ਸਰਦਾ ਨਹੀਂ।
ਨਾਲੇ ਫਿਰ ਉਹਨੂੰ ਵਾਪਸ ਬਣ
ਚੈਨ ਤਾਂ ਉਦੋਂ ਬਣਵਾਈ ਦੀ ਹੈ ਜਦ ਆਪਦੇ ਕੋਲ ਪੈਸੇ ਹੋਣ, ਕਿਤੇ ਐਂ ਵਿਆਜ ਤੇ ਚੱਕ ਕੇ ਚੈਨਾਂ ਬਣਦੀਆਂ ਨੇ?
ਸਾਨੂੰ ਐਵੇਂ ਵੀ ਚੱਲ ਚੱਕ ਕੇ ਇੱਕ ਵਾਰੀ ਧਾਰ ਧਾਰ ਸਧਾਰ ਚੈਨ ਬਣ ਜੂਗੀ, ਵੀ ਹੌਲੀ ਹੌਲੀ ਪੈਸੇ ਤਾਰ ਲਾਂਗੇ।
ਨਹੀਂ, ਇਹ ਨਹੀਂ ਗੱਲ ਹੁੰਦੀ। ਦੂਜੀ ਗੱਲ, ਸਾਨੂੰ ਦੱਸਿਆ ਨਹੀਂ, ਸਾਡੀ ਕੋਈ ਇੱਜ਼ਤ ਨਹੀਂ ਘਰ 'ਚ? ਅਗਲਾ ਸਾਡੇ ਘਰੇ ਪੈਸੇ ਮੰਗਣ ਆਉਂਦਾ, ਸ਼ਰਮ ਆਉਂਦੀ ਹੈ।
ਮੈਨੂੰ ਐ ਸੀ ਵੀ ਤੁਸੀਂ ਗੁੱਸਾ ਕਰੋਗੇ, ਵੀ ਬੋਲੋਗੇ ਵੀ ਚੈਨ ਬਿਨਾਂ ਤੈਨੂੰ ਸਰਦਾ ਨਹੀਂ।
ਫਿਰ ਗੁੱਸਾ ਤਾਂ ਪਤਾ ਤਾਂ ਫਿਰ ਮੈਨੂੰ ਹੁਣ ਵੀ ਲੱਗ ਗਿਆ, ਗੁੱਸਾ ਤਾਂ ਹੁਣ ਵੀ ਕਰਦੀ ਆ ਮੈਂ। ਉਹਦਾ ਕੀ ਹੱਲ ਹੋਊ ਫਿਰ?
ਆਈ ਨਹੀਂ ਪੁੱਤ, ਘਰੇ ਪਹਿਲਾਂ ਪੁੱਛੀਦਾ ਹੁੰਦਾ ਹੈ।
ਹਾਂ ਹਾਂ।
ਮੰਮੀ ਮੈਨੂੰ ਤਾਂ ਤੁਸੀਂ ਦੱਸਿਆ ਵੀ ਨਹੀਂ ਵੀ ਘਰੇ ਨਹੀਂ ਅਸੀਂ ਦੱਸਿਆ। ਠੀਕ ਹੈ ਨਾ, ਜੇ ਬਾਕੀ ਇਹ ਆ ਪੁੱਛ ਕੇ ਕੰਮ ਕਰਿਆ, ਬਣਾ ਲਓ ਕੋਈ ਚੀਜ਼ ਨਹੀਂ, ਐ ਤਾਂ ਨਹੀਂ ਕਹਿੰਦੇ ਵੀ ਨਾ ਬਣਾਓ।
ਆਪਾਂ ਬਬਲੀ ਐ ਹੁੰਦਾ, ਦੇਖ ਜਦੋਂ ਕੋਈ ਚੀਜ਼ ਬਣਾਉਣੀ ਹੈ ਆਪਦੇ ਕੋਲੇ ਪੈਸੇ ਹੋਣ ਤਾਂ ਬਣਵਾਓ, ਹੈ ਕਿਤੇ ਵਿਆਜ ਤੇ ਪੈਸੇ ਚੱਕ ਕੇ ਚੈਨਾਂ ਬਣਦੀਆਂ ਹੁੰਦੀਆਂ ਨੇ?
ਹਾਂ, ਤਾਂ ਬਣਦੀ ਹੈ। ਉਹੀ ਹੈ ਨਾ, ਉਹਦਾ ਤਾਂ ਵਿਆਜ ਹੀ ਨਹੀਂ ਉਤਰਨਾ, ਕਿੱਥੋਂ ਤਾਰੋਂਗੇ?
ਨਾ, ਇਹ ਤਾਂ ਗਲਤ ਗੱਲ ਹੈਗੀ ਫਿਰ। ਨਾਲੇ ਸਾਡੀ ਵੀ ਇੱਜ਼ਤ ਨਹੀਂ, ਕੋਈ ਘਰੇ ਕੋਈ ਪੈਸੇ ਮੰਗਣ ਆ ਜੇ।
ਹੋਰ ਫਿਰ ਤਾਂ ਮਾਂ ਬਾਪ ਦੀ ਤਾਂ ਕੋਈ ਲੋੜ ਹੀ ਨਹੀਂ ਆਪਾਂ ਨੂੰ।
ਨਾ ਨਾ,
ਹਾਂ।
ਸਾਨੂੰ ਤਾਂ ਆ ਗਿਆ ਮੰਮੀ ਐ ਚਲ ਆਧਾਰ ਸੁਧਾਰ ਚੀਜ਼ ਬਣ ਜੂਗੀ, ਵੀ ਚਲ ਹੌਲੀ ਹੌਲੀ ਪੈਸੇ ਦਿੱਤੇ ਜਾਣਗੇ,
ਉਧਾਰ ਸੁਧਾਰ ਚੀਜ਼ ਬਣਨ ਦਾ ਕੋਈ ਫਾਇਦਾ ਨਹੀਂ ਹੁੰਦਾ ਫਿਰ ਨਾ, ਆਪਦੇ ਕੋਲੇ ਹੋਣ ਇਹ ਚੀਜ਼ ਤਾਂ ਬਣਦੀ ਹੁੰਦੀ ਹੈ।
ਵੀ ਚਲ ਕਿਸ਼ਤਾਂ 'ਚ ਪੈਸੇ ਲੈ ਜਾਣਗੇ।
ਜਦੋਂ ਆਪਣੇ ਕੋਲੇ ਪੈਸੇ ਹੋਏ ਜਿੰਨੀ ਮਰਜ਼ੀ ਭਾਰੀ ਚੈਨ ਬਣਵਾ ਲਈ, ਪਰ ਆਹ ਤਾਂ ਬੇਇੱਜ਼ਤੀ ਵਾਲਾ ਕੰਮ ਹੈ ਨਾ, ਕੋਈ ਘਰੇ ਮੰਗਣਾ ਜੇ ਮੈਨੂੰ ਪਤਾ ਨਾ ਹੋਵੇ। ਚੱਲ ਸੀਮਾ ਨੂੰ ਫੋਨ ਕਰ ਫਿਰ, ਚੱਕਦੀ ਕਿਉਂ ਨਹੀਂ ਉਹ?
ਕਰਦੀ।
ਹਾਂ, ਪੁੱਛੋ ਨਾ।
ਹਾਏ, ਇਹਨੇ ਤਾਂ ਬੜਾ ਸਿਆਪਾ ਪਾਇਆ ਆ ਕੇ ਘਰੇ, ਲੈ ਕੇ ਪਛਤਾਈ ਮੈਂ ਤਾਂ। ਕਾਹਦੀ ਚੈਨ ਆ, ਗਲ ਦਾ ਫੰਦਾ ਬਣ ਕੇ ਬੈਠ ਗਈ ਉਹ ਤਾਂ। ਚਲ ਮੈਂ ਸੀਮਾ ਦੀਦੀ ਨੂੰ ਫੋਨ ਕਰ ਨਹੀਂ ਤਾਂ ਮੇਰੇ ਘਰੇ ਕਲੇਸ਼ ਕਰਾਤਾ ਆ ਕੇ।
ਇਹ ਵੀ ਨਹੀਂ ਫੋਨ ਚੱਕਦੀ। ਹੈਲੋ, ਹਾਂ ਦੀਦੀ, ਫਟਾਫਟ ਘਰੇ ਆਇਓ, ਸਿਆਪਾ ਪਾਤਾ ਉਹਨੇ ਤਾਂ, ਜਿੱਥੋਂ ਆਪਾਂ ਲਿਆਏ ਸੀ ਅੱਜ ਬਬਲੀ ਤੋਂ ਪੈਸੇ ਫੜ ਕੇ ਅੱਜ। ਹੋਰ ਲੈ ਅੱਜ ਸਵੇਰੇ ਤਾਂ ਫੜ ਕੇ ਲਿਆਏ ਸੀ ਵੀ ਦੱਸ, ਆਖਰ ਆਪਾਂ 6 ਮਹੀਨੇ ਤੱਕ ਕਿਹਾ ਹੀ ਸੀਗਾ ਵੀ ਭਾਈ ਕਿਸ਼ਤਾਂ ਤੇ ਦੇ ਦਾਂਗੇ ਪੈਸੇ ਹੌਲੀ ਹੌਲੀ। ਪਤਾ ਨਹੀਂ ਤਾਂ ਮੇਰੀ ਸੱਸ ਮੂਹਰੇ ਆ ਕੇ ਬਾਹਲਾ ਕੁਛ ਬੋਲ ਰਹੀ ਆ। ਤੁਸੀਂ ਜਲਦੀ ਘਰੇ ਆਓ ਮਾੜਾ ਜਿਹਾ। ਹਾਂ ਹਾਂ, ਹੁਣੇ ਆ ਜਾਓ। ਠੀਕ ਆ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸੀਮਾ, ਫੋਨ ਨਹੀਂ ਚੱਕਦੀ ਤੂੰ?
ਦੀਦੀ, ਮੇਰਾ ਫੋਨ ਪਤਾ ਨਹੀਂ ਮੁੰਡਾ ਲੈ ਜਾਂਦਾ, ਮੈਨੂੰ ਫੋਨ ਦਾ ਹੀ ਨਹੀਂ ਪਤਾ ਕਿੱਥੇ ਹੈਗਾ।
ਅੱਛਾ, ਫਿਰ ਮੁੰਡੇ ਨੂੰ ਵੀ ਕਹਿ ਦੇਣਾ ਕਿ ਅਗਲਾ ਕਹਿ ਦੇਵੇ ਭਾਈ ਚੱਕ ਕੇ ਵੀ ਮੇਰੀ ਮੰਮੀ ਕੋਲੇ ਨਹੀਂ ਫੋਨ, ਮੇਰੇ ਕੋਲੇ ਆ, ਹਨਾ।
ਬਸ ਤੁਹਾਨੂੰ ਪਤਾ ਹੈ ਜਵਾਕਾਂ ਦਾ ਹਾਲ।
ਹੋਰ।
ਹੋਰ ਕਿਵੇਂ ਆਉਣੇ ਹੋਏ?
ਬਸ ਮੈਨੂੰ ਤਾਂ ਉਹਦੀ ਪੈਸਿਆਂ ਦੀ ਭਾਈ ਲੋੜ ਆ। ਉਹ ਤਾਂ ਉਹਨਾਂ ਮੁੰਡੇ ਨੇ ਜਾਣਾ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ, ਤੇ ਉਹ ਤਾਂ ਕਹਿੰਦੀ ਮੈਨੂੰ ਤਾਂ ਟਿਕਟ ਕਰਾਉਣੀ ਹੈ, ਮੈਨੂੰ ਤਾਂ ਐਮਰਜੈਂਸੀ ਹੈ। ਕਹਿੰਦੇ ਮੈਨੂੰ ਕੋਈ ਵਿਆਜ ਦੀ ਨਹੀਂ ਲੋੜ, ਮੈਂ ਤਾਂ ਹੀ ਮੋੜ ਦੂੰ ਸਾਵੇਂ।
ਨਹੀਂ ਸੀ, ਮੈਂ ਜਦੋਂ ਕਿਸੇ ਤੋਂ, ਪਹਿਲੀ ਗੱਲ ਤਾਂ ਤੁਸੀਂ ਮੈਥੋਂ ਚੋਰੀ ਪੈਸੇ ਲੈ ਲਏ, ਵੱਡੀ ਗਲਤੀ। ਦੂਜੀ ਗੱਲ, ਦੂਜਾ ਤੁਸੀਂ ਫੋਨ ਨਹੀਂ ਚੱਕਦੀਆਂ।
ਆਂਟੀ, ਫੋਨ ਤਾਂ ਪਤਾ ਨਹੀਂ ਲੱਗਿਆ ਮੈਨੂੰ, ਐ ਸੀਗਾ ਵੀ ਅੱਜ ਇਹ ਪੈਸੇ ਲਏ ਨੇਗੇ, ਵੀ ਚਲੋ ਕਿਹੜਾ ਵੀ ਪੈਸੇ ਮੰਗਣ ਨੂੰ ਫੋਨ ਕੀਤਾ ਹੋਊਗਾ। ਹੁਣ ਮੈਨੂੰ ਨਹੀਂ ਪਤਾ ਸੀ ਪੈਸੇ ਅੱਜ ਹੀ ਚਾਹੀਦੇ ਨੇਗੇ ਦੁਬਾਰੇ ਫੇਰ।
ਚਲੋ ਕੋਈ ਨਹੀਂ, ਫੋਨ ਤਾਂ ਚੱਕਣਾ ਹੀ ਚਾਹੀਦਾ, ਫਿਰ ਪਤਾ ਲੱਗ ਜਾਂਦਾ।
ਉਹ ਤਾਂ ਮੈਂ ਬੈਕ ਕਾਲ ਕਰੀ ਲੈਣੀ ਸੀਗੀ ਆਂਟੀ।
ਬਾਕੀ ਤੁਸੀਂ ਆਪਦੀਆਂ ਜਿਹੜੀਆਂ ਚੈਨੀਆਂ ਤੁਸੀਂ ਕਰਾਉਣ ਨੂੰ ਕਹਿੰਦੇ ਹੋ ਨਾ, ਉਹ ਤੁਸੀਂ ਅਗਲੇ ਦੇ ਪੈਸੇ ਮੋੜੋ। ਜੇ ਚੈਨੀਆਂ ਕਰਾ ਲਈਆਂ ਤਾਂ ਚੈਨੀਆਂ ਮੋੜੋ, ਪੈਸੇ ਵਾਪਸ ਕਰੋ।
ਨਹੀਂ ਆਂਟੀ, ਐਂ ਕਰਾਂਗੇ, ਚੈਨੀਆਂ ਹੀ ਵੇਚ ਦਿੰਦੇ ਆ। ਕਾਹਦੀਆਂ ਚੈਨੀਆਂ ਕਰਾਈਆਂ? ਨਾਲ ਤਾਂ ਇੰਨਾ ਕਰਜ਼ਾ ਭਰਿਆ ਆਂਟੀ ਅਸੀਂ, ਇੰਨਾ ਵਿਆਜ ਭਰਿਆ।
ਨਾ, ਨਾ, ਨਾ। ਨਾ, ਕੀ ਫਾਇਦਾ?
ਸਹੀ ਸਿਆਣੇ ਸਹੀ ਕਹਿੰਦੇ ਨੇ ਵੀ ਆਪਦੀ ਚਾਦਰ ਦੇਖ ਕੇ ਪੈਰ ਪਸਾਰ।
ਪੈਰ ਪਸਾਰਨੇ ਚਾਹੀਦੇ ਨੇ, ਹਾਂ।
ਹਾਂ।
ਬਿਲਕੁਲ ਬਿਲਕੁਲ ਬੇਟਾ, ਨਾਲੇ
ਬੱਚੇ ਮਹਿੰਗੀਆਂ ਪੈ ਗਈਆਂ।
ਹੋਰ
ਪਤਾ ਕੀ ਹੈ, ਨਾਲੇ ਕਿਰਨ ਘਰੋਂ ਪੁੱਛ ਕੇ, ਆਪਣੇ ਮਾਂ-ਬਾਪ ਤੋਂ ਪੁੱਛ ਕੇ ਗੱਲ ਕਰੋ, ਠੀਕ ਹੈ ਨਾ?
ਜਦੋਂ
ਇਹ ਥੋੜੇ ਮੋਟੇ ਥੋੜੀ ਗੱਲ ਹੁੰਦੀ ਆ, ਥੋੜੀ ਮੋਟੀ ਗੱਲ ਨਹੀਂ ਹੁੰਦੀ ਇਹ, ਇੰਨੇ ਲੱਖ ਲੱਖ ਰੁਪਈਆ ਫੜ ਲੈਣਾ।
ਸਿਆਣਾ ਬੰਦਾ ਵਧੀਆ ਸਲਾਹ ਦਿੰਦਾ ਹੁੰਦਾ, ਮਾੜੀ ਨਹੀਂ ਸਲਾਹ ਦਿੰਦਾ ਸਿਆਣਾ ਬੰਦਾ।
ਇਹ ਤਾਂ ਇੱਕ ਆਪਣੀ ਸੀ ਵੀ ਚੱਲ ਗਮਾਂਢ ਮੱਥਾ ਵੀ ਫੜਾ ਤੇ ਤੂੰ, ਠੀਕ ਹੈ ਨਾ, ਲੈ ਕੇ ਚੱਲ ਗਾਹਾਂ ਦੀ ਗਾਹਾਂ। ਪਰ ਜੇ ਐਂ ਤੁਸੀਂ ਕਿਸੇ ਤੋਂ ਥੋੜੀ ਫੜ ਲਓਗੇ, ਕਿੰਨੀ ਗਲਤ ਗੱਲ ਹੈ ਇਹ।
ਨਾ ਸਾਡੀ ਗਲਤੀ ਹੈ ਜੀ ਇਸ ਚੀਜ਼ ਤੋਂ।
ਹਾਂ ਹਾਂ,
ਗਲਤੀ ਹੋ ਗਈ ਸਾਡੇ ਤੋਂ, ਪਰ ਬਚਪਨੇ ਜੇ ਚ ਬਸ ਉਹਦੇ ਤੁਹਾਡੀ ਚੈਨ ਦੇਖ ਕੇ ਸਾਨੂੰ ਲਾਲਚ ਹੋ ਗਿਆ ਵੀ ਦੇਖੀ ਕਿੰਨੀ ਸੋਹਣੀ ਲੱਗਦੀ ਹੈ, ਚੱਲ ਕੀ ਅਸੀਂ ਵੀ ਬਣਵਾ ਲਈਏ।
ਬਸ ਸ਼ੌਂਕ ਜਿਹਾ।
ਕੋਈ ਨਹੀਂ, ਪੈਸੇ ਆਪਣੇ ਕੋਲੇ ਆਉਣਗੇ, ਵਧੀਆ ਤੁਹਾਨੂੰ ਚੈਨੀਆਂ ਬਣਵਾ ਕੇ ਦੇਵਾਂਗੇ ਅਸੀਂ।
ਚੱਲ ਉਹ ਹਾਂ,
ਬਸ ਇਹੀ ਜਿਹੀ ਗਲਤੀ ਨਹੀਂ ਕਰਨੀ।
ਅੱਗੇ ਤੋਂ ਨਹੀਂ ਇਹੋ ਜਿਹੀ ਕਦੇ ਵੀ ਗਲਤੀ ਕਰਨੀ।
ਨਹੀਂ ਨਹੀਂ, ਕੰਨਾਂ ਨੂੰ
ਹਾਂ ਹਾਂ,
ਹੁਣ
ਹੱਥ ਲੱਗ ਗਏ,
ਹਾਂ
ਨਾ ਨਾ,
ਤਾਂ ਸੱਚੀ ਕੰਨਾਂ ਨੂੰ ਹੱਥ
ਬਸ।
ਹਾਂ
ਲਵਾ
ਕੰਨਾਂ ਨੂੰ ਹੱਥ
ਨਾ,
ਲਏ।
ਲੱਗ ਗਏ ਬਾਈ, ਰੱਬ ਨੇ ਕੰਨਾਂ ਨੂੰ ਹੱਥ ਲਵਾਈ ਦਿੱਤੇ ਵੀ
ਹਾਂ,
ਹਾਂ
ਅੱਗੇ ਤੋਂ ਨਹੀਂ ਇਹੋ ਜੀ ਕੋਈ ਗਲਤੀ ਕਰਾਂਗੇ।
ਨਾ ਨਾ, ਇਹੀ ਜਿਹੀ ਗਲਤੀ ਨਹੀਂ ਕਰਨੀ ਕੋਈ ਨਹੀਂ।
ਹਾਂ ਜੀ, ਚਲੋ ਕੋਈ ਨਹੀਂ, ਤੁਹਾਡੀ ਚੈਨ ਅਸੀਂ ਮੋੜੇ ਆਉਣੇ ਹੈਗੇ, ਵਾਪਸ ਕਰੇ ਆਉਣੇ ਆ ਤੇ ਤੁਹਾਨੂੰ
ਹਾਂ, ਇਹਨਾਂ
ਹਾਂ ਹਾਂ,
ਪੈਸੇ ਦੇ ਦਿੰਦੇ ਆ ਲਿਆ ਕੇ।
ਦੇ ਪੈਸੇ ਕਰ ਦਿਓ ਵਾਪਸ ਬਸ।
ਬਸ ਕੋਈ ਨਾ, ਮੇਰੀ ਵੀ ਨਾ ਮਜਬੂਰੀ ਹੈ, ਅਗਲੇ ਦੇ ਜਾਣਾ ਮੁੰਡੇ ਨੇ, ਹਨਾ।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਮੈਂ
ਹਾਂ, ਆਪਣੇ 'ਚ ਫਰਕ ਵੀ
ਕੋਈ
ਤਾਂ ਤਾਂ ਹੀ ਮੈਂ ਵਿੱਚੋਂ
ਨਾ ਪਵੇ ਤੇ ਪੈਸੇ
ਕੱਲ੍ਹ ਨੂੰ
ਕੱਢ ਕੇ ਆਈ ਹਾਂ।
ਮੋੜ ਦਿਓ।
ਦੇ ਦਾਂਗੇ ਅਸੀਂ, ਠੀਕ ਹੈ?
ਹਾਂ, ਕੱਲ ਨੂੰ ਬਸ ਦੇ ਦੂੰ ਮੈਨੂੰ, ਹਨਾ।
ਹਾਂਜੀ ਹਾਂ।
ਚੱਲ ਬਈ, ਬਹੁਤ ਸ਼ੁਕਰੀਆ, ਮੇਰੀ ਵੀ ਇੱਜ਼ਤ ਰਹਿ ਜੂ, ਤੁਹਾਡੀ ਵੀ ਰਹਿ ਜੂਗੀ, ਹਨਾ।
ਨਹੀਂ ਨਹੀਂ ਦੀਦੀ, ਸਾਨੂੰ ਸਬਕ ਮਿਲ ਗਿਆ ਜ਼ਿੰਦਗੀ ਦਾ।
ਹਾਂ ਹਾਂ, ਠੀਕ ਹੈ, ਠੀਕ ਹੈ, ਚਲੋ।